ਤੂੰ ਕਿਆ ਸਿੱਟੇਂਗਾ? ਚੱਲ ਵੇ ਤੂੰ ਸਿੱਟ, ਚੱਲ ਆ ਇੱਧਰ, ਆ ਇੱਧਰ ਆ, ਚੱਲ ਲੈ ਚੱਕ ਕੇ ਡੋਕਰਾ ਪਿਆ ਖਾਣ ਨੂੰ ਬਥੇਰਾ ਗਾ ਇਹ।
ਚਾਚੀ ਇਹ ਕਿੱਥੇ ਸੁੱਟੂ ਜਵਾਕ ਆ, ਧੱਕਾ ਨਾ ਕਰ ਚਾਚੀ, ਹੱਥ ਬੰਦ ਬਸ ਚਾਚੀ, ਮੈਂ ਸਿੱਟ ਦੂੰ ਔਖਾ ਸਕਾਲਾ।
ਚੱਲ ਚੱਲ, ਔਖਾ ਸਖਾਲਾ, ਤੂੰ ਤਾਂ ਔਖਾ ਹੀ ਰਹਿਣਾ, ਤੂੰ ਨਹੀਂ ਕਦੇ ਸੌਖਾ ਹੁੰਦਾ। ਰੋਣੇ ਧੋਣੇ ਲੱਗ ਜਾਣਗੇ ਕੀਰਨੇ ਪਾਉਣ ਆ ਕੇ ਉੱਥੇ। ਅੰਬ ਚੋਰੀ ਕਰਦਾ?
ਸੌ ਲੱਗੇ ਅੰਬੋ, ਮੈਂ ਚੋਰੀ ਨਹੀਂ ਕੀਤਾ, ਮੈਂ ਥੱਲੋਂ ਚੱਕਿਆ ਗਾ।
ਥੱਲੋਂ ਚੱਕਿਆ? ਮੈਨੂੰ ਤਾਂ ਤੇਰੀ ਕਰਤੂਤ ਦਾ ਪਹਿਲਾਂ ਹੀ ਪਤਾ ਸੀ, ਇਹੋ ਜਿਹੀ ਆ ਤੂੰ। ਤੇਰੇ ਪਿਓ ਨੇ ਤੈਨੂੰ ਆਹੀ ਕੁਛ ਸਿਖਾਇਆ? ਕੰਮ ਕਰ ਲਿਆ ਕਰ ਮਾੜਾ ਮੋਟਾ। ਤੈਨੂੰ ਕਿਹਨੇ ਕਿਹਾ ਸੀ ਪਾਣੀ ਛੱਡਣ ਨੂੰ ਮੈਥੋਂ ਬਿਨਾਂ ਪੁੱਛੇ? ਹੈ, ਕਿਹਨੇ ਕਿਹਾ ਸੀ ਤੈਨੂੰ? ਦੱਸੇ ਕਿੰਨੀਆਂ ਕੁ ਗਲਤੀਆਂ ਕਰੇਂਗਾ ਤੂੰ, ਕਿੰਨੀਆਂ ਕੁ ਗਲਤੀਆਂ ਕਰੇਂਗਾ?
ਗਲਤੀ ਹੋ ਗਈ ਅੰਬੋ।
ਜੇ ਤੈਨੂੰ ਘੰਟਾ ਧੁੱਪੇ ਬਿਠਾ ਕੇ ਰੱਖਾਂ ਨਾ ਹੁਣ, ਫਿਰ ਤੈਨੂੰ ਪਤਾ ਲੱਗੂ।
ਲੈ ਅੱਜ ਐਤਵਾਰ ਦੀ ਛੁੱਟੀ, ਤੈਨੂੰ ਐ ਨਹੀਂ ਜਵਾਕ ਨੂੰ ਪਵੀ ਨੂੰ ਵੀ ਘਰੇ ਬਹਿ ਜਾ, ਗਰਮੀ 'ਚ ਫਿਰਦਾ ਨਾਲ ਮਰਦਾ, ਪੱਖਾ ਲਾ ਕੇ ਭਲਿਆ ਮਾਨਸਾ ਵੀ ਬਹਿ ਜਾ। ਮੈਂ ਤਾਂ ਜਿਹੜਾ ਘੱਟਾ ਢੋਈ ਜਾਂਦਾ ਠੀਕ ਆ। ਚਾਚੀ ਨੂੰ ਕਹਿ ਕੇ ਅੱਜ ਪਰਾਂ ਕਰਾਉਣਾ ਕੰਪਿਊਟਰ ਕਰਾ, ਇੱਥੇ ਦੋ ਇੱਟਾਂ ਲਾ ਕੇ ਨਾ ਪੱਕਾ ਅੱਡਾ ਬਣਾਵਾਂਗੇ। ਤੇ ਬੱਕਰੀ ਬੰਨ ਦਿੰਦੀ ਆ ਚਾਚੀ, ਮੀਂਗਣਾਈਆਂ ਮਰੀ ਜਾਂਦੀ ਰਹਿੰਦੀ ਆ।
ਪਾਪਾ, ਖਲ ਤਾਂ ਮੈਂ ਪਿਆਇਆ ਮੱਝਾਂ ਦੀ।
ਪਿਆਂਤੀ ਪੁੱਤ?
ਹਾਂ।
ਚੱਲ ਵਧੀਆ ਰਿਹਾ, ਕੋਈ ਨਾ ਮੈਂ ਮਾਰ ਦੂੰਗਾ ਤਸੰਨੀ ਚ, ਮਾੜਾ ਜਿਹਾ ਨੱਕਾ ਨੁੱਕਾ ਦੇਖ ਆਈਏ ਤੂੰ। ਬਾਅਦ ਚਾਚਾ ਕਹਿ ਕੇ ਆਤੀ, ਚਾਚੀ ਰੋਟੀ ਲਿਆ ਦੇ।
ਪਾਪਾ, ਇੱਥੇ ਕਿਤੇ ਖਾਧੀ ਜਾਊ ਰੋਟੀ ਇੰਨੀ ਗਰਮੀ 'ਚ? ਆਪਾਂ ਇਹਨਾਂ ਦੇ ਪੱਖੇ ਥੱਲੇ ਹੀ ਵਗ ਚੱਲਦੇ ਆਂ।
ਨਾ ਉਹ ਪੁੱਤ ਉਰੀ ਬਹਿ ਕੇ ਖਾ ਲਾ, ਉਹ ਹੁਣ ਮਗਰ ਪਈ ਜੂਗੀ ਚਾਚੀ, ਉਹਦਾ ਸੁਭਾਅ ਨਹੀਂ ਹੈਗਾ। ਹੁਣ ਕਹਿ ਦੂਗੀ ਮੇਰੇ ਚੁੱਲ੍ਹੇ ਤੇ ਆ ਚੜੇ ਨੀਵੀਂ ਜਾਤ ਦੇ, ਜਿੱਥੇ ਮਿਲਦੀ ਆ ਉੱਥੇ ਹੀ ਖਾ ਲੇ ਬੰਦਾ।
ਕਿਉਂ ਪਾਪੇ, ਆਪਾਂ ਸਾਰਾ ਦਿਨ ਤਾਂ ਕੰਮ ਕਰਦੇ ਆਂ, ਰੋਟੀ ਵੀ ਨਹੀਂ ਪੱਖੇ ਥੱਲੇ ਬਹਿ ਕੇ ਖਾ ਸਕਦੇ?
ਗੱਲ ਪੁੱਤ ਪੱਖੇ ਦੀ ਨਹੀਂ ਹੈਗੀ, ਗੱਲ ਤਾਂ ਮਾਜਨੇ ਦੀ ਆ। ਚਾਚੀ ਦਾ ਮਾਜਨਾ ਨਹੀਂ ਹੈਗਾ, ਹੁਣ ਸੁਣਾ ਦੂਗੀ ਇੱਥੇ ਕੰਧਾਂ ਉੱਤੋਂ ਦੀ ਆਂਡੀਆਂ ਗਵਾਂਡੀਆਂ ਨੂੰ। ਐਵੇਂ ਕੀ ਫਾਇਦਾ ਟਣਕ ਲਹਾ ਕੇ। ਤੈਨੂੰ ਕਿਹਾ ਜੇ ਛੁੱਟੀ ਆ ਤੂੰ ਆਰਾਮ ਨਾਲ ਆਪਣੇ ਘਰੇ ਵਗ ਜਾ, ਹੈਂ ਪੱਖੇ ਥੱਲੇ ਪੈ ਜਾ ਜਾ ਕੇ। ਤੂੰ ਨਹੀਂ ਮੰਨਦਾ ਗੱਲ ਕਿਸੇ ਦੀ।
ਕੰਮ ਦਾ ਡੱਕਾ ਨਹੀਂ ਤੋੜਨਾ, ਸਵੇਰੇ ਲੱਗ ਜਾਣਗੇ ਮੰਨੀਆਂ ਮੰਗਣ। ਕਿੱਥੇ ਪਿੱਪਲ ਲੱਗੇ ਨੇ ਇਹ, ਮੇਰੀ ਜਾਨ ਨੂੰ ਸਿਆਪਾ।
ਸਮਝ ਗਿਆ ਪੁੱਤ ਗੱਲ, ਆਖੇ ਲੱਗੀ ਦਾ ਹੁੰਦਾ।
ਹਾਂ ਪਾਪਾ, ਸਮਝ ਗਿਆ।
ਹੋਰ ਹੁਣ ਸਿਆਣਾ ਬਣ।
ਉਹ ਆ ਗਈ ਚਾਚੀ ਵੀ।
ਥੱਲੇ ਥੱਲੇ ਬਹਿ ਜਾ, ਥੱਲੇ ਬਹਿ ਜਾ, ਗਾਲਾਂ ਦੇਊਗੀ, ਥੱਲੇ ਬਹਿ ਜਾ।
ਰਹਿੰਦਾ ਖੁੰਦਾ ਜਵਾਕ ਜਾ ਪਿੱਪਲ ਲਾ ਲਿਆ। ਆ ਲੈ ਫੜੋ ਵੇ, ਝੁਲਸ ਲੋ ਰੋਟੀ।
ਚਾਚੀ ਲੱਸੀ ਲਿਆਉਣ ਦੀ।
ਪਲਾਵਾਂ ਤੈਨੂੰ ਲੱਸੀ? ਵੀਹ ਰੁਪਏ ਲੀਟਰ ਆ, ਜਾ ਕੇ ਬਾਜ਼ਾਰ 'ਚ ਪੁੱਛ ਲੈ। ਆ ਰੋਟੀ ਝੁਲਸ ਕੇ ਕੇਨੀ ਲੈ ਜਾ ਚੱਕ ਕੇ, ਵੇਚਿਆ ਨੂੰ ਬਾਜ਼ਾਰ 'ਚ ਜਾ ਕੇ। ਜਿੰਨੇ ਪੈਸੇ ਹੋਣਗੇ ਮੈਨੂੰ ਫੜਾ ਦੀ ਲਿਆ ਕੇ। ਪਲਾ ਦੇ ਇਹਨੂੰ ਲੱਸੀ। ਆ ਬੁਰੀਆਂ ਤੁਹਾਡੇ ਵਾਸਤੇ ਨਹੀਂ ਬੰਨੀਆਂ।
ਅੰਬੋ, ਦੋ ਕੁ ਚਮਚੇ ਦਾਲ ਤਾਂ ਲਿਆ ਦੇ, ਮੈਂ ਚਾਰ ਖਾਂਦਾ ਨਹੀਂ, ਮੇਰੇ ਫੋੜੇ ਹੋ ਜਾਂਦੇ ਨੇ।
ਦੇਵਾਂ ਤੈਨੂੰ ਗੋਭੀ ਤੜਕ ਕੇ? ਦੇਖ ਕੀ ਚੱਜ ਕਰਦਾਗਾ। ਰੋਟੀ ਖਾ ਲੈ ਚੁੱਪ ਕਰਕੇ। ਛੱਜ ਤਾਂ ਬੋਲੇ, ਛਾਣਨੀ ਵੀ ਬੋਲੇ, ਜਿਹ ਚ ਨਾ ਸੋਵੇ। ਨਖਰੇ ਕਰਦਾ ਹਜੇ।
ਕੋਈ ਨਾ ਚਾਚੀ ਜਵਾਕ ਆ, ਮੈਂ ਮਾਫੀ ਮੰਗਦਾ। ਹਮ,
ਜਵਾਕ ਫਿਰ ਇਹਨੂੰ ਘਰੇ ਛੱਡ ਕੇ ਆਇਆ ਕਰ, ਸਾਨੂੰ ਠੇਕਾ ਲਿਆ ਹੋਇਆ ਦੀਆਂ ਰੋਟੀਆਂ ਦਾ।
ਅੱਗੇ ਤੋਂ ਨਹੀਂ ਮੂਹਰੇ ਨਹੀਂ ਬੋਲਦੇ ਹੁੰਦੇ ਪੁੱਤ ਐ ਚਾ- ਚਾਚੀ ਦੇ। ਚੰਗਾ ਹੋਰ ਹੁਣ ਲੈ ਰੋਟੀ ਖਾ ਲੈ। ਚਾਚੀ ਰੋਟੀਆਂ ਤਿੰਨ ਹੀ ਨੇ।
ਤਿੰਨੀ ਨੇ, ਤੂੰ ਤਿੰਨੀ ਖਾਨਾ ਨਾ ਗਿਣ ਕੇ ਬਣਾਈਆਂ ਨੇ। ਪਤਾ ਕਿੰਨੀ ਗਰਮੀ ਆ ਇੱਥੇ, ਖੜ ਕੇ ਦੇਖ ਰਸੋਈ 'ਚ।
ਜਵਾਕ ਖਾ ਲੂ ਮੈਂ ਇੱਕ ਅੱਧੀ ਵੱਧ ਲਿਆਂਦੀ।
ਪੈਸੇ ਤੈਨੂੰ ਦਿੰਨੇ ਆ ਨਾ ਕੰਮ ਦੇ, ਰੋਟੀ ਵੀ ਤੇਰੀ ਓ ਬਣਦੀ ਆ। ਐਨਾ ਔਖਾ ਇਹਨੂੰ ਘਰੇ ਛੱਡਿਆ ਕਰ, ਇੱਥੇ ਮੈਂ ਬੇਲੀ ਨਹੀਂ ਬੈਠੀ ਤੁਹਾਡਾ ਅੰਨ ਥੱਪਣ ਨੂੰ। ਨੌਕਰ ਲੱਗੀ ਆ ਮੈਂ ਤੁਹਾਡੀ।
ਪਾਪਾ ਕਿਉਂ ਗਾਲਾਂ ਲੈਤੀਆਂ? ਹੋਰ ਕੋਈ ਕੰਮ ਨਹੀਂ ਹੈਗੇ? ਆਪਾਂ ਹੋਰ ਕਿਸੇ ਦੇ ਰਲ ਜਾਂਦੇ ਆ।
ਹੋਰ ਕਿਸੇ ਦੇ ਕਿਵੇਂ ਰਲ ਜੀਏ ਪੁੱਤ, ਜਦੋਂ ਤੇਰੀ ਮਾਂ ਢਿੱਲੀ ਹੋਈ ਆ। ਲੱਖ ਰੁਪਈਆ ਇਹਨਾਂ ਤੋਂ ਪਹਿਲਾਂ ਹੀ ਫੜ ਲਿਆ ਤੀ ਮੈਂ ਐਡਵਾਂਸ 'ਚ। ਨਾਲੇ ਤਾਂ ਤੇਰੀ ਮਾਂ ਮੁੱਕ ਗਈ, ਨਾਲੇ ਉਹ ਲੱਖ ਚੱਲ ਗਿਆ, ਨਾਲੇ ਜਿਹੜੀ ਆਲੇ ਦਾਲਿਓਂ ਫੜੇ ਤੀ ਉਹ ਸਿਰ ਹੋ ਗਏ। ਹੁਣ ਇਹਨਾਂ ਦੇ ਔਖੇ ਸਖਾਲਿਆਂ ਨੂੰ ਇੱਕ ਸਾਲ ਤਾਂ ਲਾਉਣੀ ਪਊਗਾ। ਤੂੰ ਦੱਬ ਘੁੱਟ ਕੇ ਟਾਈਮ ਕੱਢ ਲਾ। ਨਾਲੇ ਤੈਨੂੰ ਕਿੰਨੇ ਵਾਰੀ ਸਮਝਾਤਾ ਵੀ ਆਪਣੇ ਘਰੇ ਬਹਿ ਜਾ ਕਰ ਪੁੱਤ, ਕਿਉਂ ਇਹਨਾਂ ਦੇ ਆਉਣਾ ਹੁੰਨਾ ਗਾਲਾਂ, ਨਾਲੇ ਆਪ ਲੈਣਾ ਨਾਲੇ ਮੈਨੂੰ ਦਵਾਉਣਾ। ਮੰਨਦਾ ਤੂੰ ਨੀਗਾ।
ਦੇਖੀ ਪਾਪਾ ਆਪਦੇ ਮੁੰਡੇ ਦੇ ਕਿਵੇਂ ਮਗਰ ਮਗਰ ਫਿਰਦੀ ਐ।
ਲਾਦ ਹੈ ਨਾ, ਲਾਦ ਮਗਰ ਤਾਂ ਫਿਰੂਗੀ। ਚੱਲ ਤੈਂ ਕੀ ਲੈਣਾ ਹੈ, ਉਹੀ ਨਾ ਚੰਗਾ ਮਾੜਾ ਕਿਸੇ ਨੂੰ ਬੋਲਿਆ ਕਰ, ਆਪਦਾ ਟਾਈਮ ਕੱਢ ਲੈ। ਹੁਣ ਬਹਿ ਕੇ ਰੋਟੀ ਖਾ ਲੈ, ਮੈਂ ਸੰਨੀ ਜਿਹੇ ਹੱਥ ਮਾਰਿਆ ਮੈਂ।
ਤੂੰ ਵੀ ਖਾ ਲਾ ਪਾਪਾ।
ਮੇਰੇ ਕਿੱਥੇ ਲੰਘੂਗੀ ਤਿੰਨ ਰੋਟੀਆਂ, ਨਾਲੇ ਤੂੰ ਭੁੱਖਾ ਰਹਿ ਜਾਏਂਗਾ, ਨਾਲੇ ਮੇਰਾ ਨਹੀਂ ਕੁਛ ਬਣਨਾ। ਮੈਂ ਕਿਤੇ ਹੋਰ ਦੇਖ ਲੂੰਗਾ। ਬਹਿ ਜਾ ਆਰਾਮ ਨਾਲ ਰੋਟੀ ਖਾ ਲੈ ਬਹਿ ਕੇ।
ਜੇ ਅੱਜ ਮੰਮੀ ਜਿਉਂਦੀ ਹੁੰਦੀ ਨਾ ਤਾਂ ਨਾ ਅੱਜ ਘਰਾਂ ਕੋਲੇ ਬਹਿ ਕੇ ਰੋਟੀਆਂ ਖਾਣੀਆਂ ਪੈਂਦੀਆਂ, ਨਾ ਪਾਪਾ ਰੁਲਦਾ, ਨਾ ਕਿਸੇ ਧੌਣ ਝੱਲਣੀ ਪੈਂਦੀ।
ਉਹ ਤੈਨੂੰ ਕਦੋਂ ਦਾ ਕਹੀ ਜਾਂਦਾ ਰੋਲ ਪਾਸ ਦਵਾ ਦੇ ਪਬਜੀ ਦਾ ਯਾਰ। ਉਹ ਦਵਾ ਦੇ ਬਾਈ ਬਣੇ, ਲੈ ਲਈ ਪੈਸੇ ਹਜ਼ਾਰ ਲੈ ਲਈ, ਲੈ ਲਈ। ਕੋਈ ਨੀ, ਮੈਂ ਕੀ ਭੱਜਿਆ ਜਾਣਾ, ਲੈ ਲਈ ਤੂੰ।
ਲੈ ਬੇ ਕੁਲਵੀਰ,
ਹਾਂ ਮਾਤਾ।
ਇਹਦਾ ਛੱਡ ਦਿਆ ਕਰ ਖਹਿੜਾ ਫੋਨ ਦਾ, ਹੈ ਸਾਰਾ ਦਿਨ ਲੱਗਿਆ ਰਹਿਣਾ। ਲੈ ਫੜ ਪੁੱਤ, ਅੰਬ ਖਾ ਲਾ।
ਕੋਈ ਨੀ, ਮੈਂ ਨਹੀਂ ਖਾਂਦਾ, ਮੈਂ ਮੈਗੀ ਬਣਾ ਕੇ ਦੇ ਜਾਂ ਫਿਰ ਪਾਸਤਾ ਬਣਾ ਕੇ ਦੇ, ਮੈਂ ਨਹੀਂ ਖਾਂਦਾ ਅੰਬ ਅੰਬ।
ਲੈ ਪੁੱਤ, ਹੁਣ ਮੈਗੀ ਨਹੀਂ ਖਾਣੀ ਹੈਗੀ, ਨਾ ਤੂੰ ਰੋਟੀ ਖਾਧੀ ਆ। ਐਂ ਕਰ ਮੇਰਾ ਪੁੱਤ, ਮਟਰ ਪਨੀਰ ਦੀ ਸਬਜ਼ੀ ਬਣੀ ਪਈ ਆ, ਨਾਲ ਰਾਇਤਾ ਬਣਾਇਆ ਪਿਆ, ਤੂੰ ਰੋਟੀ ਖਾ ਲਾ।
ਕੀ ਮਾਤਾ ਅੰਬ ਅੰਬ ਲਾਈ ਹੈਗੀ, ਮੈਂ ਤੈਨੂੰ ਕਹੀ ਇੰਨਾ ਖਾਣਾ ਨਹੀਂ ਮੈਂ ਅੰਬ।
ਦੇਖ ਲਾ ਪੁੱਤ ਤੂੰ, ਚੱਲ ਕੋਈ ਨਾ ਫਿਰ ਨਹੀਂ ਖਾਣਾ, ਤੂੰ ਰੋਟੀ ਖਾ ਲਾ। ਰੋਟੀ ਤਾਂ ਖਾਏਂਗਾ?
ਮੈਂ ਨਹੀਂ ਖਾਂਦਾ ਮਾਤਾ ਯਾਰ, ਮੈਂ ਤੈਨੂੰ ਕਹਿ ਤਾ ਜਦੋਂ, ਮੈਂ ਤਾਂ ਮੈਗੀ ਬਣਾ ਕੇ ਦੇ।
ਦੇਖ ਲੈ ਪੁੱਤ, ਤੂੰ ਮੈਨੂੰ ਬਹੁਤ ਬਦੀਨ ਕਰਦਾ। ਕੋਈ ਨਾ, ਮੈਂ ਦੱਸਦੀ ਆ ਤੇਰੇ ਪਿਓ ਨੂੰ।
ਨਾ ਨਾ, ਆਪਣੇ ਯਾਰ ਪੰਦਰਾਂ ਕੁ ਕਿੱਲੇ ਤਾਂ ਨਿਬੜ ਗਏ, ਪੰਜ ਕੁ ਰਹਿ ਗਏ, ਮੈਂ ਠਹਿਰ ਕੇ ਲਾ ਲੂੰ, ਚੱਲ ਕੋਈ ਨਾ। ਹਾਂ, ਆਪਣਾ ਤਾਂ ਸੀਰੀ ਸਾਂਭੀ ਜਾਂਦਾ, ਤੈਨੂੰ ਪਤਾ ਤਾਂ ਹੈਗਾ ਯਾਰ, ਮੈਨੂੰ ਤਾਂ ਟਾਈਮ ਨਹੀਂ ਲੱਗਦਾ। ਤੇਰੇ ਭੇਜ ਦੇਣਾ ਬਈ, ਇਹ ਤਾਂ ਵਿਹਲੇ ਨੇਗੇ, ਮੋਟਰ ਤੇ ਬੈਠੇ ਨੇ, ਤੂੰ ਲਵਾ ਲਾ ਦੋ ਦਿਨਾਂ। ਹਾਂ, ਪੰਜ ਕੁ ਕਿੱਲੇ ਰਹਿ ਜਾਣਗੇ, ਮੈਂ ਤਾਂ ਚੱਲ ਠਹਿਰ ਕੇ ਲਵਾ ਲੂੰ ਫਿਰ। ਠੀਕ ਹੈ, ਚੱਲ ਕੋਈ ਨਾ, ਤੂੰ ਫੋਨ ਕਰਦੀ ਆ ਕੇ ਲੈ ਜੀ, ਜਦੋਂ ਮਰਜ਼ੀ ਲੈ ਜੀ ਆ ਕੇ। ਠੀਕ ਹੈ, ਠੀਕ ਹੈ। ਹਾਂ।
ਉਹ ਮੈਂ ਤਾਂ ਐਂ ਕਹਿੰਦੀ ਤੀ, ਮਹਾ ਮੁੰਡਾ ਰੋਟੀ ਨਹੀਂ ਖਾਂਦਾ ਹੈਗਾ, ਮੈਗੀ ਦਾ ਪੈਕਟ ਲਿਆ ਦੇ ਇੱਕ।
ਕੀ ਕਰਾਉਣੀ ਆ ਮੈਗੀ ਤੈਂ? ਉਹ ਬਿਮਾਰ ਹੋ ਜੂ, ਹਿੱਕ ਤੇ ਜੰਮ ਜੂ ਉਹਦੇ, ਰੋਟੀ ਰੂਟੀ ਖਵਾ ਦੇ ਉਹਨੂੰ।
ਰੋਟੀ ਕਿਹਾ ਸੀ, ਖਾਂਦਾ ਨਹੀਂ, ਮੰਨਦਾ ਨਹੀਂ। ਹੁਣ ਅੰਬ ਫੜਾਉਂਦੀ ਤੇ ਉਹ ਵੀ ਚਲਾ ਕੇ ਮਾਰਿਆ, ਕਹਿੰਦਾ ਮੈਂ ਤਾਂ ਮੈਗੀ ਓ ਖਾਣੀ ਆ।
ਕੋਈ ਨਾ, ਫਿਰ ਆਪੇ ਹੀ ਖਾ ਲੂ ਜਦੋਂ ਖੁੱਡਾ ਰੜਿਆ, ਮੈਗੀ ਜ਼ਰੂਰੀ ਖਵਾਉਣੀ ਹੈਗੀ?
ਚਲ ਉਹ ਤਾਂ ਕੋਈ ਗੱਲ ਨਹੀਂ, ਮੈਂ ਐਂ ਕਹਿੰਦੀ ਮਹਾ ਸੀਰੀ ਜੇ ਨੂੰ ਮਾੜਾ ਜਿਹਾ ਸਮਝਾ ਦੋ।
ਕੀ ਹੋ ਗਿਆ?
ਹੋਣਾ ਕੀ ਆ, ਉਹ ਰਹਿੰਦਾ ਖੂੰਦਾ ਆਪ ਤਾਂ ਪਿੱਪਲ ਲੱਗਿਆ ਹੋਇਆ ਤੀ, ਇਹ ਅੱਜ ਜਵਾਕ ਜੇ ਨੂੰ ਚੱਕ ਲਿਆਉਂਦਾ ਨਾਲ।
ਉਹ ਫੇਰ ਕੀ ਹੋ ਗਿਆ ਜੇ ਜਵਾਕ ਨੂੰ ਲਿਆਉਂਦਾ, ਮਾਂ ਬਾਹਰਾ ਵਿਚਾਰਾ, ਘਰੇ ਜੀ ਨਹੀਂ ਲੱਗਦਾ ਹੋਣਾ ਇਕੱਲੇ ਦਾ, ਕਿੱਥੇ ਰਹੂ ਉਹ?
ਲੈ ਕਿੰਨੇ ਕਮਾ ਬਾਰੇ ਫਿਰਦੇ ਨੇ, ਲੰਗਰ ਲਾ ਦੋ ਫਿਰ ਇੱਥੇ। ਕੱਲ ਨੂੰ ਕੋਈ ਉਨੀ ਨਿੱਕੀ ਹੋ ਗਈ ਚੋਰੀ ਕਰ ਲਈ, ਆਪਾਂ ਕੀ ਕਰਾਂਗੇ?
ਆਹੋ, ਐ ਨਹੀਂ ਅਗਲਾ ਚੋਰੀ ਕਰਦਾ ਹੈਗਾ, ਮੈਨੂੰ ਯਕੀਨ ਆ ਉਹ ਤੇ ਸੀਰੀ ਤੇ ਆਪਣੇ ਤੇ, ਉਹੋ ਜਿਹਾ ਹੀ ਬੱਤਾ ਉਹਦਾ।
ਆ ਬਾਹਲਾ ਯਕੀਨ ਆ। ਮੈਨੂੰ ਨੀ ਇਹ ਗੱਲਾਂ ਵਧੀਆ ਲੱਗਦੀਆਂ। ਉੱਤੋਂ ਰੋਟੀਆਂ ਵੀ ਉਹਨੂੰ ਮੈਂ ਥੱਪ ਕੇ ਦਵਾਂ।
ਫੇਰ ਕੀ ਹੋ ਗਿਆ ਜੇ ਦੋ ਰੋਟੀਆਂ ਵੱਧ ਲਾ ਦੇਂਗੀ, ਉਹ ਵੀ ਆਪਣੇ ਜਵਾਕ ਵਰਗੇ ਹੀ ਐ, ਐ ਜੀਰਾ ਨਹੀਂ ਕਰਦੇ ਹੁੰਦੇ।
ਕਿਉਂ ਦੇ ਦਾਂ ਲਾ ਕੇ? ਰੋਟੀਆਂ ਤਾਂ ਸੁੱਖ ਨਾਲ ਡੱਬਾ ਭਰਿਆ ਪਿਆ, ਗਿਣੀ ਮੈਂ ਤਿੰਨ ਹੀ ਦਿੱਤੀਆਂ ਨੇ, ਤਿੰਨ ਹੀ ਖਾਂਦਾ ਉਹ। ਮੈਂ ਕੀ ਗੋਲੀ ਰੱਖੀ ਇਹਨਾਂ ਦੀ? ਉੱਤੋਂ ਕਹਿੰਦਾ ਹਜੇ ਲੱਸੀਆਂ ਭਾਲਦਾ, ਲੱਸੀ ਦੇ ਦੇ ਇਹਨੂੰ।
ਰੱਬ ਦਾ ਦਿੱਤਾ ਹੋਇਆ ਸਾਰਾ ਕੁਛ ਆ, ਕਿਉਂ ਮਾੜੀ ਨੀਤ ਦਿਖਾਉਣੀ ਹੁੰਨੀ ਐ?
ਤੇਰੇ ਨਾਲ ਤਾਂ ਕੋਈ ਫਾਇਦਾ ਹੀ ਨਹੀਂ ਗੱਲ ਕਰਨ ਦਾ, ਇਹ ਤਾਂ ਮੈਂ ਹੀ ਦਿੰਨੀ ਆ ਉਹਨੂੰ ਤਨੇਸੜੀ, ਤੂੰ ਤਾਂ ਉਸੇ ਦੀ ਕਰਾਉਣੀ ਆ।
ਮੂੰਹ ਸੰਭਾਲ ਕੇ ਬੋਲੀ ਮਾੜਾ ਜਾ, ਆਪਣਾ ਸਾਰਾ ਕੰਮ ਚੱਕੀ ਫਿਰਦਾ ਉਹ। ਇਹ ਤਾਂ ਮਾੜੇ ਘਰ ਦੀ ਆ ਗਈ, ਆਪਦਾ ਖਾਂਦਾ ਨਹੀਂ, ਦੂਜੇ ਜਵਾਕ ਨੂੰ ਖਵਾਉਂਦੀ ਨਹੀਂ ਹੈਗੀ।
ਹੈਂ, ਅੰਬ ਚੋਰੀ ਕਰਦਾ?
ਸੌ ਲੱਗੇ ਅੰਬਾ, ਮੈਂ ਚੋਰੀ ਨਹੀਂ ਕੀਤਾ, ਮੈਂ ਥੱਲੋਂ ਚੱਕਿਆ ਗਾ।
ਥੱਲੋਂ ਚੱਕਿਆ? ਮੈਨੂੰ ਤਾਂ ਤੇਰੀ ਕਰਤੂਤ ਦਾ ਪਹਿਲਾਂ ਹੀ ਪਤਾ ਸੀ, ਇਹੋ ਜਿਹੀ ਆ ਤੂੰ। ਮੈਂ ਤੇਰੇ ਪਿਓ ਨੇ ਤੈਨੂੰ ਆਹੀ ਕੁਛ ਸਿਖਾਇਆ, ਕੰਮ ਕਰ ਲਿਆ ਕਰ ਮਾੜਾ ਮੋਟਾ।
ਖਿੱਚ ਕੇ ਗੋਹਾ ਜਾ ਮੈਂ ਨੱਕਾ ਬਦਲ ਲਿਆਉਂ, ਚੱਲ ਇਹਨੇ ਤੂੜੀ ਤਾੜੀ ਪਾ ਦੂਗਾ। ਹੈਂ, ਮੈਂ ਤਾਂ ਮਦਾਰ ਦਬਾਉਣ ਦਾ ਜਿੰਨੇ ਜੋਗਰਾ ਹੈਗਾ। ਕੀ ਹੋ ਗਿਆ ਪੁੱਤ, ਰੋਨਾ ਉਹਨੇ
ਅੰਬੋ ਨੇ ਕੱਲ ਤੇ ਲਵੇੜਾ ਮਾਰਿਆ ਪਾਪਾ।
ਕਿਉਂ ਲਫੇੜਾ ਕਿਉਂ ਮਾਰਿਆ ਤੇਰੇ?
ਅੰਬ ਆਇਆ ਸੀ ਥੱਲੇ ਰੁੜਮਾ, ਮੈਂ ਚੱਕ ਲਿਆ। ਮੈਨੂੰ ਕਹਿੰਦੀ ਤੂੰ ਚੋਰੀ ਕਰਕੇ ਲਿਆਇਆ, ਮੈਂ ਕਿਹੜਾ ਫਰਿੱਜ ਚੋਂ ਚੱਕ ਕੇ ਲਿਆਇਆ ਸੀ।
ਓਹੋ, ਉਹ ਤੈਨੂੰ ਪਤਾ ਜਦੋਂ ਉਹਦੇ ਮਾਜਨਾ ਨਹੀਂ ਹੈਗਾ ਤੈਂ ਅੰਬ ਕਿਉਂ ਚੱਕਿਆ ਭਲਿਆ ਮਾਨਸਾ?
ਉਹ ਬਾ ਮੇਰੇ ਪੈਰਾਂ ਜਾ ਕੇ ਵੱਜਿਆ, ਮੈਂ ਚੱਕ ਲਿਆ ਪਾਪਾ।
ਆ ਸਾਲਾ ਹੁਣ ਅੰਬ ਚੱਕਣਾ ਵੀ ਗੁਨਾਹ ਹੋ ਗਿਆ ਰੱਬ ਦੀ ਧਰਤੀ ਤੋਂ। ਮੈਂ ਕਰਦਾ ਉਹਦੇ ਨਾਲ ਗੱਲ, ਤੂੰ ਪੁੱਤ ਆਈ ਨਾ ਕਰ, ਮੈਂ ਹੱਥ ਜੋੜਦਾ ਤੇਰੇ ਮੂਹਰੇ, ਆਪਦਾ ਘਰੀ ਪੈ ਜਾ ਕਰ ਐਤਵਾਰ ਵਾਲੇ ਦਿਨ। ਐਂ ਕਰ, ਆ ਤੂੜੀ ਪਾ ਕੇ ਹੱਥ ਮਾਰ ਦੇ ਕਟਰੂਆਂ ਨੂੰ, ਫੇਰ ਗਾਲਾਂ ਕੱਢੂਗੀ। ਮੈਂ ਕਰਦਾ ਗੱਲ ਉਹਦੇ ਨਾਲ।
ਨਾ ਸਾਨੂੰ ਇੰਨੀ ਅਕਲ ਨਹੀਂ, ਮੇਰੇ ਭਾਂਡਿਆਂ 'ਚ ਥਾਰ ਲਾਤਾ, ਆਪਦੇ ਭਾਂਡੇ ਅੱਡ ਰੱਖਿਆ ਕਰੋ।
ਉਹ ਚਾਚੀ ਉਹਨੇ ਲਾਤਾ ਉਹ ਜਵਾਕ ਨੇ ਭੁੱਲ ਕੇ ਗਲਤੀ ਨਾਲ।
ਤੇਰਾ ਜਵਾਕ ਤਾਂ ਬਹੁਤ ਗਲਤੀਆਂ ਕਰਦਾ।
ਉਹ ਚਾਚੀ ਉਹਦੇ ਥਾਪੜਾ ਕਾਹਨੂੰ ਮਾਰਿਆ, ਉਹ ਜਵਾਕ ਹੈਗਾ, ਊਂ ਸਮਝਾਉਣ ਦੀ।
ਅੰਬ ਚੋਰੀ ਕਰਦਾ ਸੀ, ਕੱਲ ਨੂੰ ਕੁਛ ਹੋਰ ਕਰੂਗਾ।
ਉਹ ਤਾਂ ਉਹਨੇ ਥੱਲੋਂ ਚੱਕਿਆ, ਉਹ ਕਹਿੰਦਾ ਮੇਰੇ ਪੈਰਾਂ ਕੋਲੇ ਆ ਗਿਆ, ਉਹਨੇ ਊਂ ਨੀ ਚੋਰੀ ਨਹੀਂ ਕਰਿਆ।
ਬਸ ਕਰ ਜਾ, ਠੀਕ ਆ? ਨੀਵੀਂ ਜਾਤ ਆ, ਆਪਦੀ ਔਕਾਤ 'ਚ ਰਹਿ, ਆਪਦੀ ਜਾਤ ਨਾ ਭੁੱਲਣ ਵਾਲੇ।
ਚੰਗਾ ਮੈਂ ਮਾਫੀ ਮੰਗਦਾ ਚਾਚੀ ਉਹਦੇ ਕਣੀ, ਜਵਾਕ ਕਣੀ, ਬਸ ਉਹਨੂੰ ਘੂਰਿਆ ਨਾ ਕਰ। ਉਹ ਤਾਂ ਪਹਿਲੀ ਮਾਂ ਬਾਹਰ ਹੈਗਾ, ਬਥੇਰੇ ਦੁੱਖ ਦੇਖ ਲਏ ਵਿਚਾਰੇ ਨੇ ਏਡੀ ਕੁ ਉਮਰ 'ਚ ਹੀ।
ਜੇ ਤੁਸੀਂ ਦੁੱਖ ਦੇਖ ਲਏ ਫਿਰ ਸਾਨੂੰ ਵੀ ਦੁੱਖ ਦੇਣੇ ਤੁਸੀਂ।
ਚੰਗਾ ਚਾਚੀ, ਕਾਹਨੂੰ ਘਾਬਰਦੀ ਐ, ਕੋਈ ਨਾ ਉਹ ਤੂੜੀ ਪਾਈ ਜਾਂਦਾ, ਮੈਂ ਨੱਕਾ ਨੁੱਕਾ ਲਾਇਆ ਮੈਂ।
ਕਾਹਨੂੰ ਘਾਬਰਦੀਆਂ?
ਹੈਂ,
ਉਹਨੂੰ ਕਹਿ ਦੇ ਆਪਦੀ ਹੱਦ 'ਚ ਰਹੇ, ਨਾਲੇ ਆਪਦੇ ਭਾਂਡੇ ਨਾਲੇ ਉਹਦੇ ਅੱਡ ਰੱਖਿਆ ਕਰ।
ਚੰਗ ਚੰਗਾ ਚਾਚੀ ਚੰਗਾ। ਹੱਥ ਤੇ ਖੁਦਾ ਦਾ ਵੈਰ ਹੁੰਦਾ ਚਾਚੀ।
ਚਾਚਾ ਸੌਂ ਗਿਆ ਤੀ, ਅੱਖ ਲਾ ਲਈ?
ਮੈਂ ਉਹੀ ਪੈ ਗਿਆ ਸੀ ਜਿੰਦਰ, ਆ ਜਾ ਬਹਿ ਜਾ।
ਕੋਈ ਨਾ ਬੈਠੇ। ਤੇ ਮੈਂ ਕਹਿਣਾ ਮੈਂ ਤੈਨੂੰ ਮਹਾ ਉਹ ਆਪਣੀ ਵੱਟ ਮਹਾ ਸਾਂਝੀ ਜਿਹੜੀ ਨੰਗਣ ਵਾਲੀ ਨਾ ਬਣਾ ਦਈਏ, ਮਹਾ ਤੋਰਾ ਫੇਰਾ ਜ਼ਿਆਦੇ ਰਹਿੰਦਾ ਉਹ ਤੇ।
ਹਾਂ, ਉਹ ਤਾਂ ਆਪਾਂ ਨੂੰ ਮੋਟੀ ਕਰਨੀ ਪਊਗੀ। ਹੈਂ
ਹਾਂ, ਮਹਾ ਐਵੇਂ ਚੂਹੇ ਚਾਹੇ ਖੱਡਾਂ ਪਾ ਲਾਂਦੇ ਨੇ, ਫਿਰ ਮੀਂਹਾਂ 'ਚ ਆਪਾਂ ਤੁਰੇ ਫਿਰਦੇ ਆਂ।
ਹਾਂ, ਨਾਲੇ ਨੀਵਾਂ ਨਾ ਉਧਰ ਫਿਰ।
ਹਾਂ, ਤੇ ਇੱਕ ਤੇਰੇ ਮੂਹਰੇ ਬੇਨਤੀ ਕਰਨੀ ਆ।
ਕੀ ਬੇਨਤੀ ਕਰਨੀ ਆ?
ਉਹ ਮੇਰੇ ਵਾਲਾ ਜਵਾਕ ਚਾਚਾ ਰੋਈ ਜਾਂਦਾ ਗਾ, ਚਾਚੀ ਨੇ ਥਾਪੜਾ ਮਾਰਿਆ ਅੰਬ ਪਿੱਛੇ, ਉਹ ਤਾਂ ਪਹਿਲੀ ਮਾਂ ਬਾਹਰ ਆ ਗਿਆ। ਮੈਂ ਉਹਨੂੰ ਬਥੇਰੇ ਵਾਰ ਕਿਹਾ, ਮੈਂ ਕਿਹਾ ਘਰੇ ਰਹਿ ਪਾ, ਘਰੇ ਰਹਿ ਪਾ ਵੀ, ਉਹ ਘਰੇ ਤਾਂ ਨਹੀਂ ਰਹਿੰਦਾ ਚਾਚਾ, ਘਰੇ ਉਹਦੀ ਮਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਦੇਖ ਦੇਖ ਰੋਈ ਜਾਂਦਾ ਰਹਿੰਦਾ ਗਾ। ਤੂੰ ਮਾੜਾ ਸਮਝਾਈ ਚਾਚੀ ਨੂੰ ਹੈਂ, ਤੇ ਜੇ ਕੁਛ ਕਹਿਣਾ ਹੁੰਦਾ ਮੈਨੂੰ ਕਹਿ ਲਿਆ ਕਰੋ, ਮੈਨੂੰ ਕੱਢ ਲਿਆ ਕਰੋ ਗਾਲਾਂ, ਉਹਨੂੰ ਨਾ ਕਿਹਾ ਕਰੋ। ਹੱਥ ਬੰਨ੍ਹਦਾ ਚਾਚਾ ਮੈਂ ਤੇਰੇ ਮੂਹਰੇ, ਜਵਾਕ ਆ ਉਹ ਅਜੇ।
ਓਏ ਇਹ ਚ ਜਿੰਦਰਾ ਹੱਥ ਬੰਨਣ ਵਾਲੀ ਕੀ ਗੱਲ ਆ ਯਾਰ, ਜਿਹੋ ਜਿਹਾ ਤੇਰਾ ਜਵਾਕ ਹੋਇਆ ਉਹੋ ਜਿਹਾ ਸਾਡਾ ਜਵਾਕ ਹੋਇਆ, ਮੈਂ ਤਾਂ ਫਰਕ ਹੀ ਨਹੀਂ ਸਮਝਦਾ ਨਾਲੇ।
ਹੋਰ ਚਾਚਾ ਮੈਂ ਤਾਂ ਤਾਂ ਵੀ ਨਹੀਂ ਤੁਹਾਨੂੰ ਕਹਿੰਦਾ, ਮੈਂ ਤੁਹਾਡੇ ਚ ਆਪਸ 'ਚ ਨਾ ਫਰਕ ਪੈ ਜੇ ਹੈ ਨਾ, ਕਿਤੇ ਕੱਲ੍ਹ ਨੂੰ ਕਹੂੰ ਵੀ ਤੂੰ ਜਿੰਦਰਾ ਸਾਡੇ 'ਚ ਫਰਕ ਪਵਾ ਗਿਆ। ਮੈਨੂੰ ਪਤਾ ਮੈਂ ਲੱਖ ਰੁਪਈਆ ਪਹਿਲਾਂ ਫੜਿਆ ਹੋਇਆ, ਮੈਂ ਉਹ ਚਾਚਾ ਪੂਰੇ ਕਰਕੇ ਜਾਊਂ ਜਿੰਨਾ ਚਿਰ ਤੁਹਾਡੇ ਨਾਲ ਕਰਾਰ ਕਰਿਆ ਹੋਇਆ, ਵਿਚਾਲੋਂ ਨਹੀਂ ਭੱਜਦਾ। ਬਸ ਮੇਰੇ ਜਵਾਕ 'ਤੇ ਤਰਸ ਖਾ ਲਿਆ ਕਰੋ, ਕਿਹਾ ਨਾ ਕਰੋ। ਮੈਂ ਤੈਨੂੰ ਐਂ ਵੀ ਆਖਿਆ, ਮੈਂ ਤੂੰ ਘਰੇ ਵਗ ਜਾ, ਜਾਂਦਾ ਨੀਗਾ, ਮਗਰ ਮਗਰ ਫਿਰਦਾ ਰਹਿੰਦਾ ਗਾ। ਉਹਨੂੰ ਐ ਵੀ ਮੇਰਾ ਪਿਓ ਫਿਰਦਾ ਗਾ, ਮੈਂ ਨਾਲ ਲਾ ਕੇ ਕੰਮ ਕਰਾ ਦਾਂ।
ਕੋਈ ਨਾ ਜਿੰਦਰਾ, ਤੂੰ ਟੈਨਸ਼ਨ ਨਾ ਲੈ, ਉਹਨੂੰ ਮੈਂ ਆਪੇ ਸਮਝਾਉਂਗਾ। ਮੈਂ ਤਾਂ ਬਾਹਰ ਡਰਾਈਵਰੀ ਕਰਦਾ ਸੀ, ਇਹਦੇ ਕਰਕੇ ਆਉਣਾ ਪੈ ਗਿਆ, ਘਰਦਿਆਂ ਨੇ ਫਸਾਤਾ ਯਾਰ।
ਚੱਲ ਚਾਚਾ ਉਹ ਤਾਂ ਮਜਬੂਰੀਆਂ ਹੋ ਜਾਂਦੀਆਂ ਨੇ ਹੈ ਨਾ, ਬਸ ਉਹ ਤੈਨੂੰ ਪਤਾ ਹੀ ਆ, ਨਾਲੇ ਤਾਂ ਆਪ ਮਰ ਗਈ, ਨਾਲੇ ਸਾਨੂੰ ਮਾਰ ਗਈ, ਆ ਫਿਰਦਿਆਂ ਰੁਲਦੇ।
ਹੈਂ ਹਾਂ, ਬਾਕੀ ਤੈਨੂੰ ਪਤਾ ਹੀ ਆ ਜਨਾਨੀਆਂ ਦੀ ਤਾਂ ਗਿੱਚੀ ਪਿੱਛੇ ਮੱਤ ਹੁੰਦੀ ਹੈ।
ਹਾਂ ਚਾਚਾ ਮੈਂ ਜਾਵਾਂ ਫਿਰ ਉਹ ਕਰ ਲਾਂ।
ਹੈਂ ਤੂੰ ਨਾਲ ਚੱਪਲਾਂ ਟੁੱਟੀਆਂ ਹੋਈਆਂ ਪਾਈ ਫਿਰਦਾ।
ਚੱਪਲਾਂ ਤਾਂ ਇਹ ਤਾਂ ਚਾਚਾ ਹੀ ਨਿਕਲਦੀ ਆ ਬੱਦਰੀ ਮੂਹਰੋਂ, ਮੈਂ ਤਾਂ ਕਹਿੰਦਾ ਉਹ ਆਪਣੇ ਪਿੰਡ ਆਉਂਦਾ ਹੁੰਦਾ ਬੱਦਰੀਆਂ ਪਾਉਣ ਵਾਲਾ ਨਾਥਾ ਲੌਂਗਾਂ ਵਾਲੋਂ, ਉਹ ਤੋਂ ਪਵਾ ਲਾਂਗੇ।
ਹਾਂ, ਓਏ ਉਹ ਖਬਰਾਂ ਕਦੋਂ ਆਊਗਾ? ਤੂੰ ਐਂ ਕਰ, ਪਿੰਡ ਬਾਣੀਏ ਤੋਂ ਜਾ ਕੇ ਲਿਆ, ਮੈਂ ਉਹਨੂੰ ਫੋਨ ਕਰ ਦਿੰਦਾ ਗਾ।
ਐਂ ਕਰ ਲੈ ਚਾਚਾ, ਚੱਲ ਦੇਖ ਲਈ,
ਹੋਰ ਹੋਰ ਜਾ ਕੇ ਲਿਆ, ਸਾਰਾ ਕੰਮ ਤਾਂ ਤੈਂ ਕਰਨਾ ਹੁੰਦਾ, ਤੂੰ ਘੋਲ ਨਾ ਕਰਿਆ ਕਰ, ਕੱਪੜਾ ਲੀੜਾ ਲਿਆਇਆ ਕਰਨ ਨਾਲੇ ਆਪਦਾ।
ਮੈਂ ਲਾਉਣਾ ਮਿੱਟੀ ਵੱਟ ਤੇ।
ਹਾਂ ਲਾ ਲਾ, ਕੋਈ ਨਾ।
ਹਾਂ ਚੰਗਾ ਚਾਚਾ, ਦੱਸ ਦੀ ਜਦੋਂ ਪਾਣੀ ਦਾ ਨਹੀਂ ਪੀਣਾ।
ਚੰਗਾ ਚੰਗਾ, ਠੀਕ ਹੈ।
ਕਿਉਂ ਪਾਪਾ ਗਰਮੀ 'ਚ ਮੱਥਾ ਮਾਰੀ ਜਾਂਦਾ?
ਪੁੱਤ ਮੱਥਾ ਤਾਂ ਹੁਣ ਮਾਰਨੀ ਪਊ ਤੈਨੂੰ, ਰੋਟੀ ਨਹੀਂ ਲਾ ਕੇ ਦੇਣੀ, ਮੱਚਦੀ ਨਹੀਂ, ਲੱਕੜਾਂ ਗਿੱਲੀਆਂ ਨੇ ਮੈਨੂੰ ਤਾਂ ਲੱਗਦਾ ਹੈਂ। ਉਹੀ ਗੱਲ ਜੇ ਕੱਲ੍ਹ ਵਾਂਗੂ ਉੱਥੇ ਖਾਧੀ ਫੇਰ ਉਹ ਟੱਪੂਗੀ ਚਾਚੀ ਵੀ ਮੈਂ ਤਾਂ ਤੇਰੇ ਜੋਗ ਨਹੀਂ ਲਾਈਆਂ ਨੇ, ਜਵਾਕ ਲਿਆ ਕੇ ਇੱਥੇ ਖੜਾ ਦਿੰਦਾ, ਰੋਜ਼ ਰੋਜ਼ ਮੈਂ ਕਿੰਨੀਆਂ ਕੁ ਖਵਾਵਾਂ। ਤਾਂ ਹੁਣ ਕਰਨੀ ਪੈਣਗੇ, ਮਰਨ ਵਾਲੀ ਮਰ ਗਈ, ਐਂ ਗਲ ਤਾਂ ਆਪਦੇ ਪੈ ਗਏ ਧੰਦੇ ਸਾਰੇ। ਲੱਕੜਾਂ ਗਿੱਲੀਆਂ ਨੇ ਮੈਨੂੰ ਤਾਂ ਲੱਗਦਾ, ਮੱਚ ਪਈ ਮੱਚ ਪਈ।
ਭੁੱਖਾ ਥੋੜੀ ਮਾਰਦਾ ਹੁਣ ਤੈਨੂੰ।
ਵਾਹ ਉਹ ਤੇਰੇ ਪਾਪਾ, ਇਹ ਪੰਜਾਬ ਹੈ ਪੰਜਾਬ, ਪੰਜਾਬ 'ਚ ਨਹੀਂ ਕੋਈ ਭੁੱਖਾ ਮਰਦਾ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਅੱਜ ਆਪਣੇ ਬ੍ਰਹਮਪੁਰੀ ਬਾਬੇ ਦੇ ਲੰਗਰ ਚੱਲੀ ਜਾਂਦਾ, ਅੱਜ ਛਕ ਕੇ ਆਈਏ ਪੂੜੇ।
ਪੁੱਤ ਮੇਰੇ ਦਰਦ ਹੋਈ ਜਾਂਦਾ, ਤੈਨੂੰ ਦੋ ਰੋਟੀਆਂ ਘਰੀ ਲਾ ਕੇ ਦੇਣਾ, ਨਾ ਤਾਂ ਮੈਥੋਂ ਤੁਰਿਆ ਜਾਂਦਾ ਹੈ। ਉਦੋਂ ਬਾਅਦ ਡਾਕਟਰ ਕੋਲੇ ਚੱਲਾਂਗੇ ਲੌਂਗਾਂ ਵਾਲਾ।
ਨਹੀਂ ਪਾਪਾ, ਉੱਥੇ ਹੀ ਚੱਲਾਂਗੇ, ਉੱਥੇ ਹੀ ਖਾ ਕੇ ਆਵਾਂਗੇ, ਆ ਜਾ।
ਹੁਣ ਤਾਂ ਮਾਲ ਪੂੜੀ ਖਾਣੇ ਨੇ।
ਹਾਂ।
ਚੱਲ ਫਿਰ ਆਹ ਤਾਂ ਮੱਚ ਪੀਤੀ, ਹੁਣ ਇਹ ਵੀ ਮੱਚ ਪੀ ਦੇਖ ਲੈ।
ਭਜਾ ਦੇ ਇਹਨੂੰ ਪਾਪਾ, ਉੱਥੇ ਹੀ ਚੱਲਾਂਗੇ।
ਚੱਲ ਹੋ ਖੜਾ ਫਿਰ, ਉੱਥੇ ਕੋਲੇ ਬਹਿ ਜੂ ਮੈਂ ਤੇਰੇ।
ਆ ਜਾ। ਤੈਨੂੰ ਵੀ ਖਾਣੇ ਪੈਣਗੇ।
ਚੰਗਾ ਇੱਕ ਨੱਦਾ ਖਾ ਲਾਂਗੇ। ਚੱਲ।
ਨੀ ਭੈਣੇ ਆ ਤਾਂ ਜਾਵਾਂ, ਅੱਜ ਸਾਡਾ ਸੀਰੀ ਨਹੀਂ ਮਰਿਆ। ਹਾਂ ਪਲੇਗ ਦੇ ਜਾਣਾ, ਪਤਾ ਨਹੀਂ ਕਿੱਥੇ ਰੁੜ ਗਿਆ। ਵੀ ਰੁੜ ਜਾਣੇ, ਐਡਾ ਦਿਨ ਚੜਿਆ ਪਿਆ, ਕੰਮ ਪਿਆ ਹੋ, ਤੂੰ ਆ ਜਾ ਮਰ ਜਾ, ਊਂ ਬਥੇਰਾ ਰੋਟੀਆਂ ਭਾਣਗੇ। ਨੀ ਅੱਗੇ ਤਾਂ ਪਿਓ ਪੁੱਤ ਆ ਜਾਂਦੇ ਨੇ, ਅੱਜ ਦੋਨਾਂ ਚੋਂ ਇੱਕ ਵੀ ਨਹੀਂ ਆਇਆ।
ਕਾਲਾ ਕੀ ਭਾਲਦੀ ਐ?
ਆਹ ਦੇਖ ਲੈ ਸਾਰਾ ਕੰਮ ਪਿਆਗਾ, ਮੈਨੂੰ ਕਰਨਾ ਪਊ ਅੱਜ। ਲੈ ਪੈਸੇ ਕਾਹਦੇ ਦਿੱਤੇ ਨੇ ਭੈਣੇ, ਜੇ ਆਪ ਹੀ ਕਰਨਾ। ਹਾਂ ਚੱਲ ਮੈਂ ਤੇਰੇ ਨਾਲ ਫਿਰ ਗੱਲ ਕਰਦੀ ਆ।
ਕੀ ਹੋ ਗਿਆ? ਕਿਹਦੇ ਨਾਲ ਲੱਗੀ ਪਈ ਐ?
ਹੋਣਾ ਕੀ ਆ, ਆ ਤੇਰਾ ਲਾਡਲਾ ਸੀਰੀ ਕਿੱਥੇ ਅੱਜ ਉਹ?
ਆ ਜਾਊਗਾ
ਆ ਜਾਊਗਾ ਕਿਹੋ ਜਿਹਾ ਟਾਈਮ ਨਹੀਂ ਹੋਇਆ।
ਟਾਈਮ, ਉਹ ਆ ਜਾਊਗਾ ਟਾਈਮ ਤੇ ਅਗਲਾ। ਤੈਨੂੰ ਕੀ ਹੋਈ ਜਾਂਦਾ, ਤੜਕੀ ਤੜਫੀ ਜਾਂਦੀ ਐ ਤੂੰ?
ਆ ਜਾਊਗਾ ਨਾ ਟਾਈਮ ਤੇ ਨੋਟ ਤਾਂ ਬੜੇ ਮੰਗ ਲੈਂਦਾ ਉਹ, ਹੱਥ ਅੱਡ ਕੇ ਛੇਤੀ ਦੇ ਦੋ ਮੈਨੂੰ।
ਨਾ ਫਿਰ ਤੂੰ ਕਰ ਲੈ, ਕਿਹੜਾ ਮਰਦੀ ਆ ਤੂੰ, ਜੇ ਇੱਕ ਦਿਨ ਕਰ ਲੇਂਗੀ।
ਮੈਂ ਨਹੀਂ ਕਰਦੀ, ਪੈਸੇ ਕਾਹਦੇ ਦਿੱਤੇ ਨੇ ਇਹਨੂੰ, ਲੱਖ ਰੁਪਇਆ ਲੈ ਗਿਆ।
ਪੈਸੇ ਉਹਨੂੰ ਖੇਤੀ ਦੇ ਕੰਮ ਦੇ ਦਿੱਤੇ ਨੇ, ਘਰ ਦੇ ਕੰਮ ਦੇ ਨਹੀਂ ਦਿੱਤੇ ਗੋਲਾ ਧੰਦਾ ਕਰਨ ਨੂੰ।
ਮੈਂ ਤੂੰ ਆਪਦੀ ਚਬਲ ਨਾ ਮਾਰ, ਕਰਾ ਲੈਣ ਦੇ ਮੈਥੋਂ ਕੰਮ। ਨੋਟ ਦਿੱਤੇ ਨੇ ਨੋਟ, ਪੂਰਾ ਕੰਮ ਲਊਂ
ਜਿੰਨੇ ਕ ਨੋਟ ਦਿੱਤੇ ਨਾ ਉਨੀ ਕ ਅਗਲਾ ਆਪਦੀ ਮਿਹਨਤ ਕਰੀ ਜਾਂਦਾ, ਰੱਬ ਦੇਖਦਾ।
ਮੈਂ। ਚੱਲ ਬਸ ਬਾਲੀਆਂ ਨੇ ਤੂੰ ਮਹਾਨ ਬਣਿਆ ਕਰ, ਮਰੀ ਜਾਊ ਫਾਰਸੀਆਂ ਉਰੇ ਖੜ ਕੇ।
ਖਿੱਚ ਲੈ ਇੱਕ ਅੱਧਾ ਫੋੜਾ, ਕਿਧਰੇ ਨਹੀਂ ਘਸਦੀ ਤੂੰ।
ਹਾਂ ਮੈਂ ਨਹੀਂ ਖਿੱਚਦੀ ਹੈਗੀ, ਉਹਨੂੰ ਬੁਲਾ ਕਿੱਥੇ ਹੈਗਾ। ਨਹੀਂ ਮੈਥੋਂ ਬੁਰਾ ਕੋਈ ਨਹੀਂ, ਆਥਣੇ ਰੋਟੀ ਨਹੀਂ ਦਿੰਦੀ ਉਹਨੂੰ, ਬਹਿ ਜਾਂਦਾ ਲੱਤਾਂ ਚੌੜੀਆਂ ਕਰਕੇ ਰੋਟੀਆਂ ਖਾਣ। ਸਿਆਪਾ ਮੈਥੋਂ ਇਹ ਕਿੱਥੇ ਹੁੰਦਾ ਵਾ, ਮੈਂ ਨਹੀਂ ਕਰਦੀ ਹੈਗੀ।
ਦਰਦ ਜਿਹਾ ਹੋਈ ਜਾਂਦਾ, ਡਾਕਟਰ ਕੋਲੇ ਜਾਣਾ ਪਊ ਲੌਂਗਾਂ ਵਾਲ ਮੈਨੂੰ ਤਾਂ ਲੱਗਦਾ। ਭਾਬੀ ਹੈ ਪੁੱਤ, ਹੋਰ ਕਿਤੇ ਵਾਧਾ ਨਾ ਵੱਧ ਜੇ ਕੰਮ ਕਣੀਆਂ ਵੀ ਜਾਈਏ।
ਲੈ ਆ ਪਾਪਾ ਦਵਾਈ।
ਉਹ ਉਹ ਕਿਵੇਂ ਫੜੀ ਜੇ ਜਾਂਦਾ?
ਹੋਰ ਅਵਤਾਰ ਬਾਈ, ਠੀਕ ਠੀਕ ਹੈ।
ਠੀਕ ਹੈ ਠੀਕ ਹੈ, ਕਿਵੇਂ ਜੇ ਔਖਾ ਜਿਹਾ ਯਾਰ ਹੈ?
ਉਹ ਇਹ ਕਹਿੰਦਾ ਲੰਗਰ ਛਕ ਕੇ ਆਉਣਾ, ਉਹ ਲੰਗਰ ਛਕਣ ਗਏ ਸੀਗੇ, ਉੱਥੇ ਦਰਦ ਜਿਹਾ ਉੱਠ ਖੜਿਆ। ਦਰਦ ਤਾਂ ਤੜਕੇ ਦੀ ਹੋਈ ਜਾਂਦਾ, ਮੈਨੂੰ ਐ ਸ਼ੱਕ ਲੱਗਦਾ ਵੀ ਪਾਥਰੀ ਦਾ ਨਾ ਹੋਵੇ ਕਿਤੇ। ਕੱਲ ਭਾਰ ਜਿਹਾ ਉੱਥੇ ਚੱਕ ਲਿਆ, ਕਹੀ ਕੁਹੀ ਨਾ ਮਿੱਟੀ ਲਾਈ ਗਏ।
ਅੱਛਾ ਯਾਰ,
ਹੋਰ ਪਰਿਵਾਰ ਠੀਕ ਆ?
ਪਰਿਵਾਰ ਤਾਂ ਠੀਕ ਹੈ। ਹੋਰ ਪੁੱਤ ਠੀਕ ਹੈ ਤੂੰ?
ਵਧੀਆ ਬਈ।
ਪਛਾਣ ਲਿਆ ਮੈਨੂੰ?
ਨਾ, ਮੈਂ ਨਹੀਂ ਪਛਾਣਿਆ।
ਓਹੋ ਪਤੰਦਰਾ,
ਉਹ ਤੇਰੀ ਮੈਡਮ ਦਾ ਘਰਾਂ ਵਾਲਾ ਤੈਨੂੰ ਪੜਾਉਂਦੀ ਨਹੀਂ ਮੈਡਮ ਸਕੂਲ 'ਚ?
ਅੱਛਾ ਬਾਈ, ਪਛਾਣ ਲਿਆ, ਪਛਾਣ ਲਿਆ।
ਹਾਂ, ਉਹਨਾਂ ਦਾ ਮੁੰਡਾ ਇਹ ਆਪਣਾ ਖੇਤ ਵਾਲਿਆਂ ਦਾ
ਹਾਂ ਮੈਨੂੰ ਵੀ ਸਰ ਕਹਿ ਦਿਆ ਕਰ ਪੁੱਤ।
ਠੀਕ।
ਸਰ ਲੱਗਦਾ ਵੀ ਤੇਰਾ।
ਭਾਈ ਇੱਕ ਗੱਲ ਤਾਂ ਹੈਗੀ ਆ ਜਿੰਦਰਾ, ਮੁੰਡਾ ਤੇਰਾ ਪੜ੍ਹਦਾ ਬਹੁਤ ਵਧੀਆ।
ਬਸ ਬਈ ਐਂ ਆ, ਮਾੜਾ ਜਿਹਾ ਘਰੇ ਕਹਿਦੀ ਹੈ ਆਪਣੀ ਮੈਡਮ ਨੂੰ ਵੀ ਮਾੜਾ ਜਿਹਾ ਤਾੜ ਕੇ ਰੱਖੇ, ਇਹੀ ਸੁੱਖ ਸਹਾਰਾ, ਜੇ ਪੜ੍ਹ ਲਿਖ ਜਾਊ ਦੋ ਅੱਖਰ ਹਨਾ, ਕੋਈ ਨੌਕਰੀ ਲੱਭ ਲੂ।
ਕੋਈ ਕੋਈ ਗੱਲ ਨਹੀਂ, ਤੂੰ ਸੋਚ ਨਾ ਕਰ। ਮੈਨੂੰ ਨਾ ਇੱਕ ਯਾਰ ਕੰਮ ਹੈ, ਮੈਨੂੰ ਐਂ ਦੱਸ ਵੀ ਤੂੰ ਗਾਹਾਂ ਨੂੰ ਕਿਸੇ ਨਾਲ ਰਲੇਂਗਾ?
ਦੱਸ ਬਈ। ਭਰੋਸਾ ਤਾਂ ਭਰਾਵਾ ਪਲਦਾ ਨਹੀਂ ਹੈਗਾ ਹਨਾ, ਗਾਹਾਂ ਦੀਆਂ ਜ਼ਿੰਮੇਵਾਰੀਆਂ ਕਿਉਂ ਚੱਕੀਏ। ਮੈਂ ਰਲਿਆ ਹੋਇਆ ਬਾਈ ਯਾਰ, ਮੈਂ ਰਲ ਨਹੀਂ ਸਕਦਾ।
ਉਹ ਚੱਲ ਤੂੰ ਨਹੀਂ ਰਲ ਸਕਦਾ, ਕੋਈ ਗੱਲ ਨਹੀਂ, ਆ ਤੇਰੇ ਵਰਗਾ ਕੋਈ ਬੰਦਾ ਹੋਰ ਦੇਖ ਲੈ ਯਾਰ।
ਹੋਰ ਤਾਂ ਐਂ ਆ ਬਾਈ ਯਾਰ, ਐਵੇਂ ਕਿਸੇ ਦੀ ਜ਼ਿੰਮੇਵਾਰੀ ਲਈ ਜਾਈਏ, ਕੋਈ ਆਦਤ ਚਾਲੋਂ ਭੱਜ ਗਿਆ ਤੂੰ ਮੈਨੂੰ ਘੜੀਸਦਾ ਫਿਰੇਂਗਾ। ਤੈਨੂੰ ਪਤਾ ਹੀ ਆ ਉਦੋਂ ਮੇਰੇ ਘਰ ਦੇ ਢਿੱਲੇ ਹੋ ਗਏ ਤੀਗੇ, ਹੈਪੀ ਕਹਿ ਤੋਂ ਨਾ ਲੱਖ ਰੁਪਈਆ ਡੇਢ ਲੱਖ ਮੈਂ ਪਹਿਲਾਂ ਹੀ ਫੜ ਲਿਆ ਤੀਗਾ, ਅਤੇ ਉਹ ਫਿਰ ਹੁਣ ਗਾਹਾਂ ਵਾਲੇ ਸੀਰ 'ਚ ਕਟਾਵਾਂਗੇ ਹੁਣ, ਤਾਂ ਕਰਕੇ ਉਹਨਾਂ ਨਾਲ ਰਲੇ ਹੋਏ ਆਂਗੇ।
ਉਹ ਮੇਰੀ ਗੱਲ ਸੁਣ, ਤੂੰ ਗਾਹਾਂ ਨੂੰ ਯਾਰ ਮੇਰੇ ਨਾਲ ਆ ਜਾ, ਤੇਰੇ ਪੈਸੇ ਤਾਂ ਮੈਂ ਆਪ ਹੀ ਦੇ ਦੂੰਗਾ।
ਬਾਈ ਗੱਲ ਪੈਸਿਆਂ ਦੀ ਵੀ ਨਹੀਂ ਹੈਗੀ, ਗੱਲ ਜ਼ੁਬਾਨ ਦੀ ਹੈ ਨਾ। ਚਾਚੇ ਨੂੰ ਜ਼ੁਬਾਨ ਦੇਈ ਬੈਠੇ ਆਂਗੇ ਵੀ ਸਾਲ ਲਾਵਾਂਗੇ ਪੂਰਾ ਬਾਈ।
ਬਸ ਇਸੇ ਗੱਲ ਕਰਕੇ ਤਾਂ ਮੈਂ ਤੈਨੂੰ ਕਹਿਣਾ, ਆਹੀ ਜ਼ੁਬਾਨ ਵਾਲਾ ਤਾਂ ਬੰਦਾ ਨਹੀਂ ਮਿਲਦਾ ਕੋਈ।
ਹੋਰ ਬਾਈ ਫਿਰ ਐਂ ਆ, ਜੇ ਆਪਾਂ ਤੈਨੂੰ ਬੰਦਾ ਤਾਂ ਹੋਰ ਵੀ ਭਾਲ ਕੇ ਦੇ ਦਾਂ, ਪਰ ਹਰੇਕ ਕਿਸੇ ਦੀ ਜ਼ਿੰਮੇਵਾਰੀ ਲੈਣੀ ਬਾਹਲੀ ਔਖੀ ਆ। ਹੁਣ ਆਹ ਦੇਖ ਲੈ ਇੱਧਰ ਜਵਾਕ ਨਾਲ ਤੁਰਿਆ ਫਿਰਦਾ ਗਾ, ਉਹ ਮਰਨ ਵਾਲੀ ਮਰ ਗਈ, ਇਹਨੂੰ ਰੋਲ ਗਈ, ਨਾਲੇ ਮੈਂ ਰੋਲਿਆ ਫਿਰਦਾ।
ਮੇਰੀ ਗੱਲ ਸੁਣ, ਆ ਤੇਰੇ ਮੁੰਡੇ ਨੂੰ ਨਾ ਤੂੰ ਇਸ ਕੰਮ 'ਚ ਪਾ ਦੀ, ਬਹੁਤ ਹੁਸ਼ਿਆਰ ਆ ਇਹ ਪੜ੍ਹਾਈ 'ਚ, ਲਿਆਕਤ ਵੀ ਬਹੁਤ ਹੈ ਇਹਨੂੰ।
ਬਈ ਐਂ ਆ ਚੱਲ ਨਾਲ ਰਹਿ ਕੇ ਮਾੜਾ ਮੋਟਾ ਕਰਨ ਵਾਲਾ ਹੋ ਜਾਊਗਾ ਕੱਲ੍ਹ ਨੂੰ ਹੈ ਨਾ, ਕਿਤੇ ਭੁੱਖਾ ਨਾ ਮਰੀ ਜਾਵੇ, ਕੀ ਪਤਾ ਬੰਦੇ ਦਾ ਕਦੋਂ ਪੜਾਕਾ ਪੈ ਜੇ।
ਉਹ ਨਹੀਂ ਮਰਦਾ ਭੁੱਖਾ। ਆ ਤੇਰੀ ਭਾਬੀ ਮੈਨੂੰ ਦੱਸਦੀ ਸੀ, ਕਹਿੰਦੀ ਐਂ ਕਰਕੇ ਉਹਨਾਂ ਦੇ ਜਿੰਦਰ ਦਾ ਮੁੰਡਾ ਬੜਾ ਵਧੀਆ ਪੜ੍ਹਦਾ।
ਅੱਛਾ।
ਹਾਂ ਤੂੰ ਮੇਰੀ ਗੱਲ ਸੁਣ ਪੁੱਤ, ਤੂੰ ਆਥਣੇ ਕੀ ਕਰਦਾ ਹੁੰਦਾ ਸ਼ਾਮ ਨੂੰ?
ਪਾਪੇ ਨਾਲ ਹੀ ਹੁੰਨਾ ਬਾਈ।
ਤੂੰ ਹੁਣ ਮੇਰੀ ਗੱਲ ਸੁਣ, ਤੂੰ ਮੇਰੇ ਲਵੇ ਭੇਜਿਆ ਕਰ ਇਹਨੂੰ, ਇਹ ਪੜ੍ਹਾ ਦਿਆ ਕਰੂਗੀ ਮੈਡਮ ਇਹਨੂੰ।
ਇਹ ਤਾਂ ਬਈ ਮੇਰੇ ਨਹੀਂ ਹੁੰਦਾ। ਬਈ ਟਿਊਸ਼ਨ ਟਿਊਸ਼ਨ ਕਹਿੰਦੇ
ਓਏ ਨਹੀਂ ਮੰਗਦਾ ਕੋਈ ਰੁਪਈਆ, ਮੈਨੂੰ ਪਤਾ ਹੁਣ ਤੂੰ ਐਂ ਕਹੇਂਗਾ ਵੀ ਬਈ ਮੈਂ ਰੁਪਈਏ ਕਿੱਥੋਂ ਦੇਵਾਂ, ਮੈਨੂੰ ਜਮੀ ਪੰਜੀ ਨਹੀਂ ਚਾਹੀਦੀ ਯਾਰ।
ਹੋਰ ਬਈ ਬਈ ਅਸੀਂ ਤਾਂ ਉਹ ਬੰਦੇ ਆ ਯਾਰ, ਗੱਲ ਖੋਲ ਕੇ ਹਨਾ ਫਿਰ ਐਵੇਂ ਮੂੰਹ ਮੋਟਾ ਨਹੀਂ ਹੁੰਦਾ ਬੰਦੇ ਦਾ। ਤੂੰ ਕੱਲ੍ਹ ਨੂੰ ਕਿਤੇ ਇਹਦੇ ਟਿਊਸ਼ਨ ਦੇ ਪੈਸੇ ਮੰਗੀ ਜਾਵੇਂ, ਸਾਡੇ ਕੋਲ ਤਾਂ ਉਹ ਵੀ ਨਹੀਂ ਹੈਗੇ।
ਇੱਕ ਮਿੰਟ ਪੁੱਤ, ਤੂੰ ਐਂ ਦੱਸ ਵੀ ਤੈਂ ਪੜ੍ਹਨਾ? ਬਸ ਫਿਰ ਤੂੰ ਆਥਣੇ ਆ ਜੀ ਮੇਰੇ ਲਵੇ।
ਪਾਪੇ ਨਾਲ ਹੁੰਨਾ ਬਾਈ ਫਿਰ ਮੈਂ।
ਉਹ ਕੁਛ ਨਹੀਂ ਹੁੰਦਾ ਖਸਮਾ, ਪੜ੍ਹ ਲੈ ਮਾੜਾ ਮੋਟਾ।
ਚੱਲ ਕੋਈ ਨਾ, ਮੈਂ ਤਾਂ ਆਪ ਹੀ ਕਰ ਲੂੰ ਮਾੜਾ ਮੋਟਾ, ਜਿਵੇਂ ਬਾਈ ਕਹਿੰਦਾ ਉਵੇਂ ਕਰ ਲਾ। ਹੈਂ
ਤੂੰ ਪੁੱਤ ਤੂੰ ਪੁੱਤ ਆ ਜੀ, ਮੈਡਮ ਲਵੇ ਪੜ੍ਹ ਜੀ, ਤੈਨੂੰ ਕਾਸੇ ਚੀਜ਼ ਦੀ ਕੋਈ ਸੋਚ ਨਾ ਕਰੀ ਤੂੰ।
ਸੋਚ ਤਾਂ ਐ, ਅੱਜ ਦੇਖ ਲੈ ਤੜਕੇ ਦਾ ਫੂਕਾਂ ਮਾਰੀਆਂ ਨਾ ਚੁੱਲ੍ਹੇ 'ਚ, ਉਹ ਗਿੱਲੀਆਂ ਲੱਕੜਾਂ ਤੇ ਅੱਗ ਨਹੀਂ ਮੱਚੀ। ਮੈਨੂੰ ਕਹਿੰਦਾ ਭਾਪੇ ਲੰਗਰ ਲੱਗਿਆ ਹੋਇਆ ਆਪਣੇ ਪਿੰਡ, ਚੱਲ ਇੰਨਾ ਸ਼ੁਕਰ ਬਾਬੇ ਨੇ ਤਾਰ ਤੇ ਰੱਜ ਲਿਆ।
ਤੂੰ
ਉਹ ਤੈਨੂੰ ਪਤਾ ਉਹਦੇ ਹੈਪੀ ਦੇ ਘਰਾਂ ਵਾਲੀ ਦਾ ਸੁਭਾਅ ਨਹੀਂ ਹੈਗਾ, ਕੱਲ੍ਹ ਰੋਟੀਆਂ ਮੰਗੀਆਂ, ਅਗਲਾ ਕੋ ਪਤਾ ਨਹੀਂ ਥੋਂ ਥੋਂ ਗਾਉਂਦਾ ਫਿਰਦਾ ਗਾ, ਕਹਿੰਦੀ ਮੈਂ ਤਾਂ ਗਿਣਕੀ ਲਾਉਣੀ ਆ ਰੋਟੀਆਂ, ਵੀ ਇੱਕ ਰੋਟੀ ਭਾਈ ਜਵਾਕ ਦੀ ਵੱਧ ਲਾ ਦੇ ਹੈਂ, ਇਹਦਾ ਰੱਬ ਦਾ ਰੂਪ ਹੁੰਦੇ ਨੇ ਜਵਾਕ ਤਾਂ।
ਉਹ ਤੂੰ ਤਾਂ ਊਂ ਹੀ ਕਸੂਤੇ ਥਾਵੇਂ ਫਸਿਆ ਖੜਾ ਜਿੰਦਰ, ਉਹ ਤਾਂ ਊਂ ਹੀ ਚੰਮ ਖਾ ਰੱਖਿਆ ਤੇਰਾ ਤਾਂ ਉਹਨਾਂ ਨੇ ਯਾਰ।
ਉਹ ਬਸ ਬਾਈ ਹੁਣ ਮਜਬੂਰੀਆਂ ਨੇ ਹਨਾ, ਜੀ ਤਾਂ ਕਿਸੇ ਦਾ ਨਹੀਂ ਕਰਦਾ ਯਾਰ। ਕੋਈ ਨਾ ਮੈਂ ਆਪਣਾ ਜਿਹਾ ਸੀਰ ਲਾ ਦਈਏ ਫਿਰ ਬਾਈ ਕੋਈ ਰਾਏ ਵਿਚਾਰ ਕਰ ਲਾਂ।
ਤੂੰ ਮੈਨੂੰ ਦੱਸ ਦੀ, ਚੱਲ ਆਹ ਮੁੰਡੇ ਨੂੰ ਭੇਜ ਦੀ।
ਹਾਂ ਇਹਦਾ ਬਾਈ ਬਣ ਕੇ ਕੋਈ ਕਰੀ ਮੂੰਹ ਸਿਰ ਹੱਥ ਬੰਨ੍ਹਦਿਆਂ ਹੈਂ।
ਹਾਂ ਪੁੱਤ ਆ ਜਾਇਆ ਕਰੀ ਤੂੰ ਆਥਣੇ ਪੰਜ ਕੁ ਵਜੇ ਤੋਂ ਬਾਅਦ ਆ ਜਾਇਆ ਕਰ ਪੁੱਤ।
ਵਗ ਜਾ ਕਰ ਬਾਈ ਕੇ ਘਰੇ।
ਹਾਂ
ਚੰਗਾ ਚੰਗਾ ਬਾਈ ਫਿਰ ਹੈਂ।
ਚੰਗਾ
ਚੰਗਾ ਬਾਈ ਚੰਗਾ।
ਹਾਂ ਇੱਕ ਨਾ ਅਸੀਂ ਦਵਾਈ ਲੈਣ ਜਾਂਦੇ ਯਾਰ, ਉੱਥੇ ਨਾ ਡਾਕਟਰ ਨਾਲ ਜੇ ਪੈਸੇ ਟਕੇ ਦੀ ਲੋੜ ਪਏਗੀ ਕੋਈ ਮਦਦ ਦਵਾ ਦੇਗਾ?
ਕੋਈ ਨਹੀਂ ਕੋਈ ਨਹੀਂ, ਮੈਨੂੰ ਨਾ ਫੋਨ ਕਰਦੀ, ਮੇਰੀ ਗੱਲ ਕਰਾ ਦੀ ਡਾਕਟਰ ਨਾਲ।
ਹਾਂ ਠੀਕ ਆ ਬਾਈ, ਠੀਕ ਆ, ਚੰਗਾ ਆ ਜਾ ਬਾਈ।
ਆਹੋ।
ਦੇਖ ਲਾ ਆਪੀ ਰੱਬ ਬੌੜਦਾ ਗਾ ਹੈਂ, ਜਿਵੇਂ ਬਾਈ ਕਹਿੰਦਾ ਉਵੇਂ ਕਰ ਲੈ, ਕੁਛ ਬਣ ਜੂ ਪੁੱਤ, ਨਹੀਂ ਇੱਥੇ ਠੇਪੇ ਖਾਂਦਾ ਰਹਿ ਜਾਏਗਾ।
ਪਾਪਾ, ਅੱਜ ਤਾਂ ਫਿਰ ਤੇਰੇ ਦਰਦ ਹੁੰਦਾ ਹੈ। ਅੱਜ ਤਾਂ ਮੈਂ ਜਾਂਦਾ ਨਹੀਂ, ਕੱਲ ਤੋਂ ਵਗ ਜਾ ਕਰੂੰ। ਅੱਜ ਤਾਂ ਫਿਰ ਕੰਮ ਵੀ ਕਰਨੇ ਉਹਨਾਂ ਜਾ ਕੇ।
ਚੱਲ ਕੱਲ ਤੋਂ ਵਗ ਜੀ, ਕੇਰਾਂ ਸੰਨੀ ਸੱਪਾਰ ਲਾਇਆ, ਹੁਣ ਆਪਾਂ ਉਹਨਾਂ ਦੇ ਚੱਲਦੇ ਆਂ, ਗੋਹਾ ਕੂੜਾ ਵੀ ਪਿਆ ਹੋਊਗਾ ਫੇਰ ਟੱਪੂ ਉਹ।
ਫਿਰ ਦਵਾਈ ਕਦੋਂ ਲੈ ਕੇ ਆਏਗਾ ਪਾਪਾ?
ਦਵਾਈ ਉਦੋਂ ਬਾਅਦ ਲਿਆਵਾਂਗੇ।
ਚੰਗਾ ਜੀ।
ਲੈ ਪੁੱਤ, ਕਿੱਧਰ ਤੂੰ ਫਿਰੀ ਜਾਣਾ ਗਰਮੀ 'ਚ ਹੈ ਇੰਨੀ ਗਰਮੀ?
ਮੈਂ ਤਾਂ ਮੈਸ ਵਾਲੇ ਚੋਂ ਆਇਆ ਸੀ।
ਲੈ ਉਹੀ ਨਾ ਫਿਰੀ ਜਾਇਆ ਕਰ। ਲੈ ਫੜ ਪੁੱਤ, ਠੰਡਾ ਪੀ ਲੈ।
ਤੇਰੇ ਗੋਹੇ ਵਾਲੇ ਆਏ ਖੜੇ ਨੇ।
ਆ ਗਏ ਹੋ?
ਹੂੰ।
ਅੱਛਾ, ਹੋ ਗਿਆ ਇਹਨਾਂ ਦਾ ਟਾਈਮ ਹੈ।
ਹੂੰ।
ਮੈਨੂੰ ਜਾਣ ਦੇ, ਮੈਂ ਪੁੱਛਦੀ ਇਹਨਾਂ ਨੂੰ ਵੀ ਆਹ ਕੋਈ ਟਾਈਮ ਹੁੰਦਾ? ਬਾਪ ਦਾ ਰਾਜ ਸਮਝ ਰੱਖਿਆ ਇਹਨਾਂ ਨੇ ਤਾਂ।
ਇੱਧਰ ਨੂੰ ਖਿੱਚ ਪੁੱਤ, ਇੱਧਰ ਨੂੰ ਇਕੱਠਾ ਕਰ ਲੈ, ਢੇਰੀ ਲਾ ਲੈ ਇਹਦੀ।
ਬਹਿ ਜਾ ਪਾਪਾ, ਤੂੰ ਮੈਂ ਆਪੇ ਹੀ ਕਰ ਦੂੰ।
ਤੂੰ ਕਿਹੜਾ ਮੰਨਦਾ ਕਿਸੇ ਦੀ, ਮੈਂ ਤੈਨੂੰ ਕਹੀ ਜਾਂਦਾ ਮੈਨੂੰ ਫੜਾ ਦੇ ਫੌੜਾ, ਕਿਧਰੇ ਨਹੀਂ ਕੁਛ ਹੁੰਦਾ।
ਉਹ ਤੇਰੇ ਦਰਦ ਤਾਂ ਹੋਈ ਜਾਂਦਾ ਪਾਪਾ, ਤੂੰ ਬਹਿ ਜਾ ਨਾ।
ਦਰਦ ਫਿਰ ਹੁਣ ਤੂੰ ਕਿੰਨਾ ਕੁ ਕਰ ਦੇਂਗਾ ਹੈਂ?
ਕੱਲ ਨੂੰ ਆਪੇ ਛੱਡ ਦੀ, ਤੂੰ ਅੱਜ ਦਵਾਈ ਲਿਆ, ਮੈਂ ਇਕੱਠਾ ਕਰ ਦੂੰ।
ਐਂ ਕਰ ਐਂ ਕਰ ਲਾਂਗਾ ਜੇ ਢੇਰੀ ਲਾ ਦੇ, ਹੋਰ ਜਾਨ ਨਿਕਲਣ ਦੀ ਹੋਈ ਪਈ ਆ।
ਜਾਨ ਨਿਕਲੀ ਤਾਂ ਨਹੀਂ ਤੇਰੀ? ਆ ਗੋਹਾ ਸਿੱਟ ਲਾ ਕੇ ਬਹਿ ਗਿਆ ਮੌਜ ਨਾਲ।
ਚਾਚੀ ਗੋਹਾ ਕੱਲ ਨੂੰ ਸਿੱਟ ਦੂੰਗਾ, ਅੱਜ ਬਾਹਲਾ ਦਰਦ ਹੋਈ ਜਾਂਦਾ ਪਥਰੀ ਦਾ, ਮਾੜਾ ਦਵਾਈ ਲਿਆਉਣੀ ਆ।
ਦੇਖ ਮੇਰੀ ਗੱਲ ਸੁਣ ਲੈ ਭਾਈ, ਇਹੀ ਹਾਲ ਤੇਰੀ ਤੀਵੀਂ ਦਾ ਤੀ, ਉਹ ਖੇਖਣ ਕਰਦੀ ਤੀ, ਉਹੀ ਹਾਲ ਹੁਣ ਤੇਰਾ ਗਾ।
ਬੀਬੀ, ਮੇਰੀ ਮਾਂ ਨੂੰ ਨਾ ਪੁੱਠਾ ਬੋਲ।
ਤੂੰ ਚੁੱਪ ਕਰ ਵੇ, ਲੱਗ ਜੂ ਵਿੱਚ ਬੋਲਣ।
ਚਾਚੀ ਹੱਥ ਬਣਾ ਲਾ, ਉਹਦਾ ਨਾ ਸੇਵਾ ਫਰੋਲ ਮਰੀ ਹੋਈ ਦਾ ਹੈਂ, ਜਵਾਕ ਕੋਲੇ ਖੜਾ ਗਾ, ਕੋਈ ਨਾ ਮੈਂ ਔਖਾ ਸਖਾਲਾ ਸਿੱਟ ਦੂੰਗਾ।
ਤੂੰ ਕਿਆ ਸਿੱਟੇਂਗਾ? ਚੱਲ ਵੇ ਤੂੰ ਸਿੱਟ, ਚੱਲ ਆ ਇੱਧਰ, ਆ ਇੱਧਰ ਆ, ਚੱਲ ਲੈ ਜਾ ਕੇ ਡੋਕਰਾ ਪਿਆ ਖਾਣ ਨੂੰ ਬਥੇਰਾ ਗਾ ਇਹ।
ਚਾਚੀ ਇਹ ਕਿੱਥੇ ਸਿੱਟੂ ਜਵਾਕ ਆ, ਧੱਕਾ ਨਾ ਕਰ ਚਾਚੀ, ਹੱਥ ਹੱਥ ਬੰਨ੍ਹਦਾ ਚਾਚੀ, ਹੱਥ ਬੰਨ੍ਹਦਾ ਤੇਰੇ ਮੂਹਰੇ, ਤੇਰੇ ਜਵਾਕਾਂ ਵਰਗਾ ਜਵਾਕ ਆ, ਇੰਨਾ ਤਸ਼ੱਦਦ ਨਾ, ਇੰਨਾ ਤਸ਼ੱਦਦ ਨਾ ਕਰ ਚਾਚੀ।
ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ।
ਮੈਂ ਚਾਚੀ ਮੈਂ ਸਿੱਟ ਦੂੰ ਔਖਾ ਸਖਾਲਾ
ਚੱਲ ਚੱਲ, ਔਖਾ ਸਖਾਲਾ, ਤੂੰ ਤਾਂ ਔਖਾ ਹੀ ਰਹਿਣਾ, ਤੂੰ ਨਹੀਂ ਕਦੇ ਸੌਖਾ ਹੁੰਦਾ। ਰੋਣੇ ਧੋਣੇ ਲੱਗ ਜਾਣਗੇ ਕੀਰਨੇ ਪਾਉਣ ਆ ਕੇ ਉੱਥੇ।
ਪੁੱਤ, ਕੋਈ ਨਾ ਮੈਂ ਸਿੱਟ ਦੂੰਗਾ।
ਮੈਂ ਸੜ ਦੂੰਗਾ।
ਚੱਲ ਚੱਲ ਛੇਤੀ ਹੱਥ ਮਾਰ ਲਾ, ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲ।
ਚਾਚੀ ਜਿੱਦਾਂ ਕਿ ਜਵਾਕ ਅੱਬੇ ਤਾਂ ਉਹਨਾਂ ਕੁ ਕਰੀ ਜਾਂਦਾਗਾ, ਧੱਕਾ ਕਾਹਨੂੰ ਕਰਦੀ ਐ?
ਧੱਕਾ ਕਾਹਨੂੰ ਕਰਦੀ ਆ? ਕੰਮ ਨੂੰ ਨਾ ਕਹੋ ਸਾਨੂੰ, ਕੰਮ ਨੂੰ ਕਹਿੰਦੇ ਫਿਰ ਤਾਂ ਸਾਨੂੰ ਮੌਤ ਪੈਂਦੀ ਆ। ਖਾਣ ਨੂੰ ਬਥੇਰੇ ਨੇ, ਗਪਲ ਗਪਲ ਖਾ ਲੈਣਗੇ, ਜਿੰਨਾ ਮਰਜ਼ੀ ਦੇ ਦੋ, ਬੇਸਬਰਿਆ ਮੰਗੂ।
ਕੀ ਖਾ ਲਿਆ ਚਾਚੀ ਤੇਰਾ ਇਸ ਘਰੋਂ ਚੱਕ ਕੇ ਅਸੀਂ?
ਕੀ ਖਾ ਲਿਆ? ਸਾਡੇ ਟੁਕੜਿਆਂ ਤੇ ਹੀ ਪਲਿਓ, ਇਹ ਨਾ ਭੁੱਲ ਤੂੰ। ਕੀ ਖਾ ਲਿਆ?
ਪੁੱਤ ਥੋੜਾ ਥੋੜਾ ਕਰਕੇ ਲੈ ਜਾ, ਆਈ ਚੱਕ ਲਾ। ਮਰਨ ਵਾਲੀ ਮਰ ਗਈ, ਆ ਜਵਾਕ ਬਿਪਤਾ ਭੋਗਦਾ।
ਉਹ ਮਰ ਗਈ ਫਿਰ ਸਾਡੇ ਘਰੇ ਬਹਿ ਕੇ ਨਾ ਕੀਰਨੇ ਪਾਇਆ ਕਰ।
ਬਸ ਚਾਚੀ ਬਸ ਕਰ, ਬਸ ਕਰ ਚਾਚੀ।
ਬਸ ਲੱਗ ਜੂਗਾ ਇਹੀ ਉਂਗਲਾਂ ਤੂੰ ਮੇਰੇ ਘਰ ਵਾਲੇ ਨੂੰ ਲਾਉਣਾ, ਮੈਨੂੰ ਪਤਾ ਨਹੀਂ, ਸਭ ਪਤਾ ਮੈਨੂੰ। ਮਾਰਦਾ ਗੱਲਾਂ।
ਮਾੜੇ ਕਰਮ ਨੇ ਜਵਾਕ ਦੇ ਕਰੇ ਹੋਏ ਕੋਈ।
ਤੇਰੇ ਮਹਿੰਦੀ ਰੰਗ ਪੱਗ ਦੀਆਂ ਪੀਚਾਂ ਉੱਤੇ ਮਰ ਗਈ ਮੈਂ ਪੱਟ ਹੋਣੀਆਂ।
ਹੋ ਹੋ, ਕੰਮ ਕਰਕੇ ਕੋਈ ਰਾਜੀ ਨਹੀਂ, ਪੈਸੇ ਦੇਈ ਚਲੋ ਇਹਨਾਂ ਨੂੰ ਅੱਬਰੀ ਦੇ।
ਕੀ ਹੋ ਗਿਆ? ਤਪੀ ਤਪਾਈ ਆਉਣੀ ਐ?
ਕੁਛ ਨਹੀਂ ਹੋਇਆ, ਮੈਂ ਮਾੜੀ ਆ।
ਉਹ ਤਾਂ ਤੂੰ ਹੈਗੀ ਹੋਈ ਐ। ਨਾਲੇ ਮੇਰੀ ਗੱਲ ਸੁਣ, ਮੈਂ ਜਾਣਾ ਦੋ ਚਾਰ ਦਿਨਾਂ ਵਾਸਤੇ ਬਾਹਰੇ, ਕੰਮ ਆ ਮੈਨੂੰ ਟਰੱਕ ਯੂਨੀਅਨ ਨਾਲ ਸੱਦਿਆ, ਠੀਕ ਆ? ਉਹ ਕਹਿੰਦੇ ਪ੍ਰਧਾਨ ਬਣਾਉਣਾ ਤੈਨੂੰ, ਮਗਰੋਂ ਫੋਨ ਜੇ ਨਾ ਕਰੀ ਚੱਲੀ। ਖੇਤ ਦਾ ਕੰਮ ਜਿੰਦਰ ਆਪੀ ਸਾਂਭ ਲੂ, ਘਰ ਦਾ ਕਰੀ ਚੱਲੀ ਤੂੰ।
ਪਤਾ ਹੀ ਆ ਕਿੰਨਾ ਕੁ ਸਾਂਭਦਾ ਉਹ ਕੰਮ।
ਉਹੀ ਸਾਂਭਦਾ, ਹੋਰ ਕੌਣ ਸਾਂਭਦਾ ਹੈਗਾ? ਨਾਲੇ ਆਹ ਓਏ ਜੁੱਤੇ ਅੰਦਰ ਲੈ ਕੇ ਆ ਗਿਆ, ਮਣ ਮਣ ਗੋਹਾ ਲਾ ਰੱਖਿਆ ਇਹਨਾਂ ਨੂੰ। ਓ ਤੈਨੂੰ ਕਹਿਣਾ
ਲੈ ਤੂੰ ਕੀ ਪੋਚੇ ਲਾਉਣੇ ਨੇ? ਜਿਹਨੇ ਪੋਚੇ ਲਾਉਣੇ ਨੇ ਤਾਂ ਬੋਲਦੀ ਨਹੀਂ, ਉਹੀ ਜਵਾਕ ਦੇ ਮਗਰ ਪਏ ਰਹਿੰਦੇ ਹੋ।
ਲਵਾਇਆ ਤਾਂ ਮਈਆਂ, ਲਵਾਇਆ ਤਾਂ ਮਈਆਂ ਫਰਸ।
ਲਵਾਇਆ ਤਾਂ ਮਈਆਂ, ਫਿਰ ਕੋਈ ਹੋਰ ਲਵਾਉਂਦਾ
ਨਾਲੇ ਪਬਜੀ ਚੋਂ ਨਿਕਲਿਆ ਕਰ, ਦਿਮਾਗ ਹੱਲੂ ਤੇਰਾ। ਮਗਰੋਂ ਮਿੱਡੂ ਵਾਲੇ ਮੈਨੂੰ ਲਿਜਾਣਾ ਪਊ ਪੁੱਤ।
ਨਾ। ਬਸ ਜਵਾਕ ਤੇ ਇੱਕ ਪਤਾ ਨਹੀਂ ਕੀ ਹੈ ਇਹਨਾਂ ਦੰਦ ਕਲਾ ਤਾਂ ਰੱਖਿਆਗਾ,
ਚੱਲ ਚੱਲਿਆ ਮੈਂ।
ਲੋਕਾਂ ਨੂੰ ਬਥੇਰਾ ਮਸਤਾ ਰੱਖਿਆਗਾ। ਚੱਲ ਕੋਈ ਨਾ ਪੁੱਤ, ਤੂੰ ਨਾ ਦਿਲ ਤੇ ਲਾਈ, ਉਹਨਾਂ ਨੂੰ ਦੇਖਦੀ ਆ ਕੀ ਕਰਦੇ ਨੇ ਜਾ ਕੇ।
ਵੇ ਆਏ ਹਾਏ, ਆ ਕੀ ਕਰੀ ਜਾਣਾ? ਤੈਨੂੰ ਅਕਲ ਨਹੀਂ ਹੈਗੀ, ਅਕਲ ਨਹੀਂ ਤੈਨੂੰ। ਬਿੱਲ ਤੇਰਾ ਬਾਪ ਭਰੂਗਾ ਹੈ?
ਪੈਰ ਤੋਂ ਪੈਰ ਧੋਣਾ ਅੰਬੋ ਗੋਹੇ ਵਾਲੇ।
ਪੈਰ ਧੋਣਾ, ਅੱਗ ਲੱਗੀ ਤੇ ਤੈਨੂੰ।
ਹੁਣ ਤਾਂ ਛੱਡੀ ਐ।
ਤੈਨੂੰ ਇੱਕ ਵਾਰ ਕਹੇ ਤਾਂ ਸੁਣਦਾ ਨਹੀਂ ਹੈ? ਚੱਲ ਇੱਧਰ, ਚੱਲ। ਬੇੜੀ ਬੈਠੀ ਵਾਲੇ ਨੇ ਕਿੱਥੇ ਦੁਖੀ ਕਰਿਆ, ਬਦੀਨ ਕਰਦੇ ਨੇ ਜਿੰਨਾ ਕਰਦੇ ਨੇ ਇਹ। ਹਜੇ ਕਹੂ ਇਹਨਾਂ ਨੂੰ ਕੁਛ ਕਹੇ ਨਾ, ਆਰਤੀ ਉਤਾਰ ਲੈਣਾ ਨਹੀਂ ਮੈਂ। ਖੜ ਜਾ ਹਜੇ ਤਾਂ ਤੂੰ, ਖੜ ਜਾ ਤੂੰ। ਤੈਨੂੰ ਕਿਹਨੇ ਕਿਹਾ ਸੀ ਪਾਣੀ ਛੱਡਣ ਨੂੰ ਮੈਥੋਂ ਬਿਨਾਂ ਪੁੱਛੇ ਹੈ? ਕਿਹਨੇ ਕਿਹਾ ਸੀ ਤੈਨੂੰ? ਦੱਸੇ ਕਿੰਨੀਆਂ ਕੁ ਗਲਤੀਆਂ ਕਰੇਂਗਾ ਤੂੰ, ਕਿੰਨੀਆਂ ਕੁ ਗਲਤੀਆਂ ਕਰੇਂਗਾ?
ਗਲਤੀ ਹੋ ਗਈ ਅੰਬੋ।
ਜੇ ਤੈਨੂੰ ਘੰਟਾ ਧੁੱਪੇ ਬਿਠਾ ਕੇ ਰੱਖਾਂ ਨਾ ਹੁਣ, ਫਿਰ ਤੈਨੂੰ ਪਤਾ ਲੱਗੂ ਹੈ। ਫਿਰ ਤੇਰਾ ਬਾਪ ਕਰੂ ਪੁੱਠਾ ਸਿੱਧਾ ਜਿਹਾ ਮੂੰਹ ਮੇਰੇ ਮੂਹਰੇ। ਮੈਂ ਤੇਥੋਂ ਡਰਦੀ ਨਹੀਂ ਹੈਗੀ। ਚੱਲ
ਡਾਕਟਰ ਸਾਹਿਬ, ਬੜਾ ਦਰਦ ਹੈ ਜੀ, ਮੈਂ ਤਾਂ ਮਸਾਂ ਆਇਆ, ਬਿਲਕਦਾ ਕਰ ਲਾਉਂਦਾ ਤੁਹਾਡੇ ਕੋਲੇ, ਹੱਲ ਕਰ ਦਿਓ ਕੋਈ।
ਦਰਦ ਹੁੰਦਾ?
ਬਾਹਲਾ ਦਰਦ ਹੁੰਦਾ ਜੀ, ਇੱਥੋਂ ਐਂ ਜਾਂਦਾ ਜੀ ਢੂਹੀ 'ਚ।
ਕਿੱਥੇ ਹੁੰਦਾ? ਅੱਛਾ, ਇੱਥੇ ਹੋ ਕੇ ਪਿੱਛੇ ਜਾਂਦਾ ਢੂਹੀ 'ਚ।
ਹਾਂ, ਪਹਿਲਾਂ ਤਾਂ ਜੀ ਰਾਤ ਦਾ ਲੱਗਿਆ ਮਾੜਾ ਮਾੜਾ, ਹੁਣ ਹੁਣ ਜ਼ਿਆਦਾ ਤੇਜ਼ ਹੋਣ ਲੱਗਾ, ਹੁਣ ਤਾਂ ਤੁਰਿਆ ਵੀ ਨਹੀਂ ਜਾਂਦਾ। ਮੈਂ ਕਹਿੰਦਾ ਐਂ ਜਿਵੇਂ ਕੋਈ ਸੂਈਆਂ ਮਾਰਦਾ ਹੁੰਦਾ, ਇੰਨਾ ਜ਼ਿਆਦਾ ਦਰਦ ਆ ਜੀ।
ਇਹ ਤਾਂ ਯਾਰ ਮੈਨੂੰ ਐਂ ਲੱਗਦਾ ਤੇ ਪਾਥਰੀ ਦਾ ਦਰਦ ਹੁੰਦਾ।
ਮੈਨੂੰ ਪਿੰਡ ਵੀ ਬੰਦੇ ਨੇ ਕਿਹਾ ਸੀ, ਕਹਿੰਦਾ ਪਾਥਰੀ ਦਾ ਵੀ ਹੱਲ ਕਰ ਦਿਓ ਜੀ, ਹੱਥ ਬੰਨ੍ਹਦਾ ਤੁਹਾਡੇ ਮੂਹਰੇ।
ਹਾਂ, ਹੱਲ ਤਾਂ ਦੇਖ, ਇਹ ਇੱਕ ਹੀ ਹੱਲ ਹੈ ਇਹਦਾ, ਅਲਟਰਾਸਾਊਂਡ ਕਰਾ ਕੇ ਲਿਆ। ਅਲਟਰਾਸਾਊਂਡ 'ਚ ਪਤਾ ਲੱਗੂ, ਸੱਤ ਅੱਠ ਸੌ ਰੁਪਇਆ ਲੱਗੂਗਾ। ਉਹਦੇ 'ਚ ਪਤਾ ਲੱਗੂਗਾ ਕਿੰਨੀ ਕੁ ਪਾਥਰੀ ਆ, ਕੀ ਦਿੱਕਤ ਆ, ਕੀ ਤਕਲੀਫ ਹੈ।
ਅਲਟਰ ਸੱਤ ਅੱਠ ਸੌ ਤਾਂ ਜਨਾਬ ਦੇਖੋ ਜੀ ਭਾੜਾ ਕਿਰਾਇਆ ਵੀ ਲੱਗੂ, ਆਪਣੇ ਆਪਣੇ ਤਾਂ ਨਹੀਂ ਹੁੰਦੀ ਹੋਣੀ ਉਹ।
ਨਹੀਂ, ਆਪਣੇ ਨਹੀਂ ਹੁੰਦੀ, ਉਹ ਤਾਂ ਬਰਨਾਲੇ ਹੋ ਜਾਂ ਸੰਗਰੂਰ ਹੋ।
ਡਾਕਟਰ ਸਾਹਿਬ, ਤੁਸੀਂ ਹੀ ਹੱਲ ਕਰ ਦਿਓ ਜੀ, ਨਾ ਤਾਂ ਸੱਤ ਸੌ ਅੱਜ, ਨਾ ਭਾੜਾ ਕਿਰਾਇਆ ਹੈਗਾ। ਉਹ ਜਵਾਕ ਗੋਹਾ ਸਿੱਟੀ ਜਾਂਦਾ ਉਹਨਾਂ ਦੇ ਜਿਨ੍ਹਾਂ ਦੇ ਮੈਂ ਰਲਿਆ ਜੀ।
ਕਿਉਂ, ਜਵਾਕ ਸਿੱਟਦਾ? ਕਿਉਂ, ਉਹਦੀ ਮੰਮੀ ਕਿੱਥੇ ਆ?
ਹਾਂ,
ਉਹ ਨਹੀਂ ਸਿੱਟਦੀ ਹੈਗੀ?
ਮਾਂ ਤਾਂ ਜੀ ਗੁਜ਼ਰ ਗਈ, ਕੀ ਦੱਸੀਏ ਤੁਹਾਨੂੰ, ਬਸ ਬਿਪਤਾ ਨਹੀਂ ਜਨਾਬ।
ਓਹੋ,
ਮੈਂ ਪੈਰੀਂ ਹੱਥ ਲਾਉਣਾ ਜੀ, ਟੀਕਾ ਲਾ ਦਿਓ ਬਈ, ਬੜਾ ਔਖਾ ਹੋਇਆ ਪਿਆ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਭਲੀ ਕਰੂ ਵਾਹਿਗੁਰੂ। ਚੱਲ ਅੰਦਰ ਪ- ਚੱਲ ਫਿਰ ਲਾਉਣਾ।
ਆਏ ਇਹ ਰੱਬਾ, ਕੀ ਮਾੜਾ ਕਰਿਆ ਤੇਰਾ। ਡਾਕਟਰ, ਐਕਸੀਡੈਂਟ ਹੋ ਗਿਆ।
ਕੀ ਹੋ ਗਿਆ? ਐਂ ਕਰ, ਅੰਦਰ ਲੈ ਕੇ ਚੱਲ, ਅੰਦਰ ਲੈ ਕੇ ਚੱਲ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤੂੰ ਦੇਖੀ ਦੇਖੀ, ਤੂੰ ਇੱਥੇ ਖੜ ਬਾਈ, ਕੋਈ ਨੀ।
ਡਾਕਟਰ ਸਾਹਿਬ, ਬਚਾ ਲਓ ਮੇਰੇ ਪੁੱਤ ਨੂੰ।
ਜਿੰਦਰ ਰਿਆ ਮਾੜਾ।
ਜਿੰਦਰਾ, ਜਿੰਦਰ, ਬਚਾ ਲਾ ਮੇਰੇ ਪੁੱਤ ਨੂੰ।
ਆਏ ਆਗਾ, ਮੇਰੀ ਗੱਲ ਸੁਣੇ ਤਾਂ ਮੈਲਾ ਬਹੁਤ ਡਿੱਗ ਗਿਆ, ਖੂਨ ਬਹੁਤ ਜ਼ਿਆਦਾ ਨਿਕਲ ਗਿਆ, ਇਹਦੇ ਖੂਨ ਚੜਾਉਣਾ ਪਊ ਤਾਂ ਇਹ ਕਿਤੇ ਪਹੁੰਚਦਾ ਹੋਊ ਵੱਡੇ ਹਸਪਤਾਲ 'ਚ।
ਹੱਥ ਬੰਦਾ ਜੀ, ਹੱਲ ਕਰ ਦਿਓ। ਅੱਛਾ, ਇਹਦਾ ਪਿਓ ਘਰੇ ਨਹੀਂ ਹੈਗਾ ਜੀ, ਕਿਤੇ ਗਿਆ ਹੋਇਆ ਹੈਗਾ। ਗੱਲ ਮੇਰੇ ਸਿਰ ਨਾ ਜੇ, ਇਹਦਾ ਕੋਈ ਰਾਹ 'ਚ ਫੇਟ ਮਾਰ ਕੇ ਸੱਟ ਗਿਆ ਜਵਾਕ ਨੂੰ।
ਦੇਖੋ, ਫੇਰ ਹੀ ਪਹੁੰਚਦਾ ਹੋਊ ਨਾ, ਹੱਲ ਤਾਂ ਇਹੀ ਹੈ। ਇਹਦਾ ਗਰੁੱਪ ਕੀ ਹੈਗਾ?
ਗਰੁੱਪ ਤਾਂ ਨਹੀਂ ਪਤਾ ਜੀ।
ਉਹ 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 ਨੈਗੇਟਿਵ ਹੈਗਾ।
ਦੇਖ ਲੈ ਚਾਚੀ, ਹੁਣ ਯਾਦ ਕਰ ਲੈ।
ਨਾ ਨਾ, ਮੇਰੇ ਜ਼ਿਆਦਾ।
ਅਰੇ ਆ ਜਿੰਦਰ, ਤੂੰ ਗੁੱਸਾ ਤਾਂ ਨਹੀਂ ਕਰਦਾ ਕਿ ਤੈਨੂੰ ਮੈਂ ਗੱਲ ਕਰਾਂ?
ਨਾ ਨਾ ਡਾਕਟਰ, ਬਸ ਹੱਲ ਕਰ ਦੇ।
ਮੈਂ ਨਾ ਤੇਰੇ ਮੁੰਡੇ ਦੀਆਂ ਰਿਪੋਰਟਾਂ ਦੇਖੀਆਂ ਸੀ ਉਦੋਂ, ਉਹਦਾ ਵੀ ਓ ਨੈਗੇਟਿਵ ਉਹ ਹੈਗਾ ਗਰੁੱਪ।
ਹਾਂ, ਉਹ ਨੈਗੇਟਿਵ ਗਰੁੱਪ ਆ।
ਹਾਂ, ਓ ਨੈਗੇਟਿਵ ਗਰੁੱਪ ਉਹਦਾ।
ਡਾਕਟਰ ਬੋਲਣਾ ਇਹ ਤਾਂ ਲੱਗਦੀ ਆ ਮੇਰੇ ਮੁੰਡੇ ਤੇ ਬਈ, ਆਪਦੇ ਮੁੰਡੇ 'ਚ ਕਿੱਥੇ ਪਾਉਣ ਦਿਓ ਖੂਨ ਮੇਰੇ ਮੁੰਡੇ ਦਾ।
ਇਹ ਨਹੀਂ ਨਹੀਂ, ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸਮਝਦਾ ਕਿਉਂ ਨਹੀਂ ਹੈਗਾ? ਇਹ ਗਰੁੱਪ ਪਿੰਡ ਦੇ ਦੋ ਤਿੰਨ ਬੰਦਿਆਂ ਕੋਲ ਹੀ ਹੈ ਇਹ। ਹੁਣ ਉਹ ਮਿਲਣੇ ਨਹੀਂ ਹੈਗੇ ਮੌਕੇ ਤੇ ਆਪਾਂ ਨੂੰ, ਕਿਹੜੇ ਟਾਈਮ ਆਪਾਂ ਨੂੰ ਐਮਰਜੈਂਸੀ ਹੈ।
ਉਹ ਚਾਚੀ,
ਇਹ ਤੂੰ ਗੱਲ ਕਰ ਲਾ, ਚੜਾ ਦਿੰਦੇ ਆ, ਪਹੁੰਚਦਾ ਹੋ ਜਾਊਗਾ।
ਜਿੰਦਰਾ, ਮੈਂ ਤੇਰੇ ਪੈਰੀ ਹੱਥ ਲਾ ਦਿੰਦੀ ਆ, ਮੈਂ ਤੇਰੇ ਪੈਰੀ ਹੱਥ ਲਾ ਕੇ ਮੇਰੇ ਪੁੱਤ ਨੂੰ ਬਚਾ ਲਾ। ਮੈਂ ਤੇਰਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਦੀ
ਚਾਚੀ ਮੇਰੇ ਮੁੰਡੇ
ਕੋਈ ਨਹੀਂ, ਕੋਈ ਨਹੀਂ
ਜਿੰਦਰਾ।
ਮੇਰੇ ਮੁੰਡੇ ਦਾ ਖੂਨ ਚੜਾਉਣਾ ਪਊ ਚਾਚੀ, ਅੱਜ ਦੇਖ ਲੈ, ਫਿਰ ਕੱਲ ਨੂੰ ਨਾ ਤਾਨੇ ਮਿਹਣੇ ਮਾਰੀ।
ਜਿੰਦਰ, ਕੋਈ ਨਾ ਭਾਈ, ਤੁਸੀਂ ਕੋਰਾ ਹੋਣਾ।
ਨਹੀਂ ਜਿੰਦਰਾ, ਮੈਨੂੰ ਮਾਫ ਕਰ ਦੇ, ਅੱਜ ਮੇਰੇ ਪੁੱਤ ਨੂੰ ਬਚਾ ਲਾ, ਮੈਂ ਸਾਰੀ ਜ਼ਿੰਦਗੀ ਤੇਰੇ ਅਹਿਸਾਨ ਨਹੀਂ।
ਡਾਕਟਰ ਆ ਬੰਨੇ ਤੇਰੇ ਮੂਹਰੇ ਹੱਥ, ਲੈ ਲੈ ਖੂਨ ਮੇਰੇ ਮੁੰਡੇ ਚੋਂ, ਅੰਦਰ ਹੀ ਆ, ਬਚਾ ਲਾ ਓਏ।
ਕੋਈ ਨਹੀਂ, ਤੇਰਾ ਮੁੰਡਾ ਕਿੱਥੇ ਹੈਗਾ? ਕੋਈ ਨਹੀਂ, ਆ ਜਾਓ ਕਰ।
ਰੱਬ ਸੱਚਿਆ, ਅੱਜ ਮੇਰੇ ਪੁੱਤ ਦੀ ਜਾਨ ਬਚਾਉਣ ਵਾਲਾ ਸਿਰਫ ਜਿੰਦਰ ਆ। ਮੈਂ ਜਿੰਦਰ ਦੇ ਪੁੱਤ ਨੂੰ ਆਪਦਾ ਪੁੱਤ ਸਮਝੂੰਗੀ, ਮੈਂ ਉਹਦੀ ਮਾਂ ਬਣ ਕੇ ਰਹੂੰਗੀ। ਮੇਰੀਆਂ ਕੀਤੀਆਂ ਗਲਤੀਆਂ ਨੂੰ ਤੂੰ ਬਖਸ਼ ਲੈ ਮਾਲਕਾ, ਬਖਸ਼ ਦੇ ਮੈਨੂੰ ਅੱਜ ਤੂੰ।
ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ। ਵੀਡੀਓ ਤੁਸੀਂ ਦੇਖ ਚੁੱਕੇ ਹੋ ਭਾਈ, ਵੀਡੀਓ ਕਿਵੇਂ ਲੱਗੀ ਤੁਸੀਂ ਆਪਣੇ ਸੁਝਾਅ ਜ਼ਰੂਰ ਦਿਓ। ਇਹ 'ਚ ਅਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕਰੀ ਆ ਵੀ ਭਾਈ ਜਿਹੜਾ ਪਹਿਲਾਂ ਹੀ ਰੱਬ ਨੇ ਮਾਰੇ ਪਏ ਨੇ ਉਹਨਾਂ ਤੇ ਹੋਰ ਨਾ ਤਸ਼ੱਦਦ ਕਰੋ, ਹਨਾ। ਕਿਵੇਂ ਲੋਕ ਨਜਾਇਜ਼ ਫਾਇਦਾ ਚੱਕਦੇ ਨੇ ਲੋਕਾਂ ਦੀਆਂ ਮਜਬੂਰੀਆਂ ਦਾ। ਤੇ ਇੱਕ ਜਾਤਾਂ ਕਪਾਤਾਂ ਨਾ ਪਰਖਿਆ ਕਰੋ, ਉੱਚੀ ਜਾਤ ਨੀਵੀਂ ਜਾਤ, ਹੈ ਤਾਂ ਸਾਰੇ ਇਨਸਾਨ ਹੀ ਆ। ਤੇ ਬਸ ਇਦੂ ਜ਼ਿਆਦਾ ਹੋਰ ਕੁਝ ਨਹੀਂ ਕਹਿਣਾ ਅਸੀਂ। ਤੇ ਵੀਡੀਓ ਕਿਵੇਂ ਲੱਗੀ ਸਾਰੇ ਆਪੋ ਆਪਣੇ ਕਮੈਂਟ ਬਾਕਸ ਵਿੱਚ ਸੁਝਾਅ ਜ਼ਰੂਰ ਦਿਓ। ਧੰਨਵਾਦ ਜੀ।